ਤੁਸੀਂ ਦੇਖ ਰਹੇ ਹੋ dainiksavera TV, ਮੈਂ ਹਾਂ ਸੰਦੀਪ ਸ਼ਰਮਾ। ਸੋ 20 ਨਵੰਬਰ ਨੂੰ punjab ਦੇ ਚਾਰ ਜ਼ਿਲ੍ਹਿਆਂ ਦੀ ਜਿਮਨੀ ਚੋਣਾਂ ਦਾ ਜਿਹੜਾ ਸਮਾਪਤ ਹੋਇਆ ਕੱਲ ਦੇਰ ਰਾਤ, ਲੇਕਿਨ ਕਿਤੇ ਕਿਤੇ ਆ ਕੇ ਚਾਰੇ ਜ਼ਿਲ੍ਹਿਆਂ ਦੇ ਵਿੱਚ, ਚਾਹੇ ਉਹ ਚੱਬੇਵਾਲ ਹੋ, ਚਾਹੇ ਉਹ ਗਿੱਦੜਬਾਹਾ, ਚਾਹੇ ਬਰਨਾਲਾ, ਚਾਹੇ ਉਹ ਡੇਰਾ ਬਾਬਾ ਨਾਨਕ, ਚਾਰੇ ਜ਼ਿਲ੍ਹਿਆਂ ਦੇ ਵਿੱਚ ਮਤਦਾਨ ਦਾ ਜਿਹੜਾ ਝੁਕਾਅ ਆ ਉਹ ਕਾਫੀ ਰਿਹਾ। ਲੇਕਿਨ ਕਿਤੇ ਕਿਤੇ ਆ ਕੇ ਚਾਰੇ ਪਾਰਟੀਆਂ ਵੱਲੋਂ ਜਿਹੜਾ ਇਸ ਦੌਰਾਨ ਕਾਫੀ ਆਪਣਾ ਦਮਖਮ ਲਗਾਇਆ। ਤੇ ਗੱਲ ਕਰਦੇ ਹਾਂ ਅਗਰ ਸ਼੍ਰੋਮਣੀ ਅਕਾਲੀ ਦਲ ਨੇ, ਤਾਂ ਸ਼੍ਰੋਮਣੀ ਅਕਾਲੀ ਦਲ ਲਗਾਤਾਰ ਪਿਛਲੇ ਕਾਫੀ ਸਮੇਂ ਤੋਂ ਉਹਨਾਂ ਦਾ ਗ੍ਰਾਫ punjab ਦੇ ਵਿੱਚ ਕਾਫੀ ਘਟਦਾ ਨਜ਼ਰ ਆਇਆ। ਬਸ਼ਰਤੇ ਜਿੱਦਾਂ ਮਰਜ਼ੀ ਗੱਲ ਕਰ ਲਓ, ਜਿਮਨੀ ਚੋਣ ਜਿਹੜੋਂ ਚਾਰ ਹੁਣ ਹੋਣੀਆਂ ਸੀ ਜਿਹੜੀਆਂ ਚਾਰ ਜਿਮਨੀ ਚੋਣਾਂ, ਤੇ ਚਾਰਾਂ ਜਿਮਨੀ ਚੋਣਾਂ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਆਪਣਾ ਕੋਈ ਵੀ ਉਮੀਦਵਾਰ ਇਹਨਾਂ ਚਾਰੇ ਜਿਮਨੀ ਚੋਣ ਵਿੱਚ ਨਹੀਂ ਉਤਾਰਿਆ ਗਿਆ। ਆਖਿਰ ਇਸ ਦਾ ਕਾਰਨ ਕੀ ਰਿਹਾ? ਇਹ ਤਾਂ ਖੈਰ ਪਾਰਟੀ ਦੀ ਆਪਣੀ ਹੋ ਸਕਦੀ ਕੋਈ ਪਾਲਿਸੀ, ਲੇਕਿਨ ਕਿਤੇ ਨਾ ਕੇ punjab ਦੇ ਲੋਕ ਸ਼੍ਰੋਮਣੀ ਅਕਾਲੀ ਦਲ ਦੇ ਇਹ ਚਾਰੇ ਜਿਮਨੀ ਚੋਣ ਵਿੱਚ ਆਪਣੇ ਉਮੀਦਵਾਰ ਦੀ ਅੱਖ ਲਗਾਈ ਬੈਠੇ ਸਨ ਕਿ ਉਹਨਾਂ ਦਾ ਉਮੀਦਵਾਰ ਵੀ ਇਸ ਚਾਰੇ ਜ਼ਿਲ੍ਹਿਆਂ ਵਿੱਚ ਖੜਾ ਹੋਵੇ ਤਾਂ ਅਸੀਂ ਆਪਣੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਨੂੰ ਗ੍ਰਾਫ punjab 'ਚ ਹੋਰ ਉੱਚਾ ਕਰੀਏ। ਇਸ ਦੇ ਨਾਲ ਹੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਤੇ ਸਾਬਕਾ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਦੁਆਰਾ ਆਪਣਾ ਪ੍ਰਧਾਨਗੀ ਪਦ ਤੋਂ ਜਿਹੜਾ 2 ਦਿਨ ਪਹਿਲਾਂ ਅਸਤੀਫਾ ਦਿੱਤਾ, ਤਾਂ ਉਹ ਇਹ ਆਮ ਜਿਹੜੀ ਰਾਜਨੀਤਿਕ ਪਾਰਟੀਆਂ ਨੇ ਇਸ ਨੂੰ ਇੱਕ ਚੁਣਾਵੀ ਸਟੰਟ ਦੱਸਿਆ, ਕਿਉਂਕਿ ਚੰਡੀਗੜ੍ਹ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਦੇ ਵਿੱਚ ਵੀ ਇਸ ਦਾ ਜਿਹੜਾ ਅਸਤੀਫਾ ਸੀ ਉਹ ਫਿਲਹਾਲ ਉਸ ਨੂੰ ਅੱਗੇ ਪੈਂਡਿੰਗ ਰੱਖਤਾ, ਕਿਉਂਕਿ ਉਹ ਕਹਿੰਦੇ ਵੀ ਜ਼ਿਲ੍ਹਾ ਪੱਧਰ ਤੇ ਜਿਹੜੀਆਂ ਸਾਡੀਆਂ ਕਮੇਟੀਆਂ ਹੋਣਗੀਆਂ ਉਹ ਇਸ ਦਾ ਫੈਸਲਾ ਕਰਨਗੀਆਂ ਵੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦਾ ਅਸਤੀਫਾ ਮਨਜ਼ੂਰ ਕਰਨਾ ਕਿ ਨਹੀਂ ਕਰਨਾ। ਇਸ ਦੇ ਨਾਲ ਹੀ ਅਗਰ ਜ਼ਿਲ੍ਹਾ ਲੁਧਿਆਣਾ ਦੇ ਪ੍ਰਧਾਨ ਦੀ ਗੱਲ ਕੀਤੀ ਜਾਵੇ, ਚਾਹੇ ਉਹ ਭੁਪਿੰਦਰ ਸਿੰਘ ਭਿੰਦਾ ਦੀ ਗੱਲ ਕੀਤੀ ਜਾਵੇ, ਤਾਂ ਅੰਮ੍ਰਿਤਸਰ ਤੋਂ ਸਾਬਕਾ ਮੰਤਰੀ ਅਨਿਲ ਜੋਸ਼ੀ ਦੀ ਗੱਲ ਕੀਤੀ ਜਾਵੇ, ਉਹਨਾਂ ਨੇ ਵੀ ਆਪਣਾ ਪਾਰਟੀ ਤੋਂ ਅਸਤੀਫਾ ਦਿੱਤਾ। ਤਾਂ ਕਿਤੇ ਤੇ ਆ ਕੇ ਪਾਰਟੀ ਵਿੱਚ ਹੋ ਰਹੀਆਂ ਹਲਚਲ, ਸ਼੍ਰੋਮਣੀ ਅਕਾਲੀ ਦਲ ਦਾ punjab ਦੇ ਵਿੱਚ ਲਗਾਤਾਰ ਗ੍ਰਾਫ ਹੁਣ ਗਿਰਦਾ ਹੀ ਜਾ ਰਿਹਾ, ਤਾਂ ਇਸ ਦਾ ਸਾਹਮਣਾ ਜਿਹੜਾ ਸਬੂਤ ਹੈ ਤੁਹਾਡੇ ਸਾਹਮਣੇ ਹੀ ਆਇਆ ਹੈ। ਤੇ ਲੇਕਿਨ ਕਿਤੇ ਕਿਤੇ ਆ ਕੇ punjab ਦੇ ਹਾਲਾਤ ਸ਼੍ਰੋਮਣੀ ਅਕਾਲੀ ਦਲ ਦੇ ਇਸ ਟਾਈਮ ਬਹੁਤ ਥੱਲੇ ਜਾ ਰਹੇ ਆ, ਕਿ ਸੀਨੀਅਰ ਸ਼੍ਰੋਮਣੀ ਅਕਾਲੀ ਦਲ ਲੀਡਰਸ਼ਿਪ ਵੀ ਆ ਉਹ ਵੀ ਸ਼੍ਰੋਮਣੀ ਅਕਾਲੀ ਛੱਡ ਕੇ ਆਪਣਾ ਅਲੱਗ ਹੀ ਪਾਰਟੀ ਬਣਾਉਣ ਨੂੰ ਤਿਆਰ ਬਰ ਤਿਆਰ ਬੈਠੀ ਹੈ। ਸੋ ਇਸ ਸਾਰੇ ਚਰਚੇ ਬਾਰੇ ਗੱਲਬਾਤ ਕਰਾਂਗਾ ਮੇਰੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਜੁਝਾਰੂ ਨੇਤਾ ਤੇ ਇਸ ਟਾਈਮ ਭਾਜਪਾ ਦੇ ਹੀ ਜੁਝਾਰੂ ਨੇਤਾ ਗੁਰਦੀਪ ਸਿੰਘ ਗੋਸ਼ਾ ਮੇਰੇ ਨਾਲ ਮੌਜੂਦ ਹੈ। ਗੱਲਬਾਤ ਕਰਾਂਗੇ ਆਖਿਰ, ਕਿਉਂਕਿ ਲਗਾਤਾਰ ਇਹ ਕਾਫੀ ਸਾਲਾਂ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਜੁਝਾਰੂ ਨੇਤਾ ਰਹੇ ਆ, ਯੁਵਾ ਦੇ ਪ੍ਰਧਾਨ ਵੀ ਰਹੇ ਆ, ਤਾਂ ਆਖਿਰ ਸ਼੍ਰੋਮਣੀ ਅਕਾਲੀ ਦਲ ਦਾ ਗ੍ਰਾਫ ਅੱਜ punjab ਦੇ ਵਿੱਚ ਕਿੱਥੇ ਟਿਕ ਗਿਆ? ਗੱਲਬਾਤ ਕਰਦੇ ਹਾਂ ਗੁਰਦੀਪ ਸਿੰਘ ਗੋਸ਼ਾ ਜੀ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸ਼ਰਮਾ ਜੀ, ਤੁਹਾਡਾ, ਤੁਹਾਡੇ ਸਰੋਤਿਆਂ ਦਾ, dainiksavera ਦੇ ਸਾਰੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ।
ਗੋਸ਼ਾ ਜੀ, ਸ਼੍ਰੋਮਣੀ ਅਕਾਲੀ ਦਲ ਜੋ ਤੁਸੀਂ ਪ੍ਰਧਾਨ ਵੀ ਰਹੇ ਹੋ, ਆਪਣੇ ਯੂਥ ਦੇ ਵੀ ਰਹੇ ਹੋ, ਜੋ ਲੁਧਿਆਣਾ ਦੀ ਗੱਲ ਕੀਤੀ ਜ਼ਿਲ੍ਹਾ ਲੁਧਿਆਣਾ ਦੀ, ਤਾਂ ਜਦੋਂ ਵੀ ਕੋਈ ਧਰਨੇ ਹੁੰਦੇ ਸੀ ਜਾਂ ਕੋਈ ਸਿਆਸੀ ਪਾਰਟੀਆਂ ਹੁੰਦੀਆਂ ਸੀ ਤਾਂ ਹਮੇਸ਼ਾ ਗੁਰਦੀਪ ਸਿੰਘ ਗੋਸ਼ਾ ਅੱਗੇ ਹੁੰਦਾ ਸੀ, ਤਾਂ ਸਮੂਹ ਲੀਡਰਸ਼ਿਪ ਤੁਹਾਡੇ ਪਿੱਛੇ ਹੁੰਦੀ ਸੀ, ਤਾਂ ਆਏ ਦਿਨ ਤੁਹਾਡੇ ਵੱਲੋਂ ਧਰਨੇ ਜਾਂ ਪਾਰਟੀਆਂ ਦੀਆਂ ਗਤੀਵਿਧੀਆਂ ਨੂੰ ਜਾਰੀ ਰੱਖਿਆ ਸੀ। ਆਖਿਰ ਤੁਸੀਂ ਪਾਰਟੀ ਛੱਡੀ, ਪਹਿਲਾਂ ਦੱਸੋ ਤੁਸੀਂ ਪਾਰਟੀ ਛੱਡੀ ਕਾਰਨ ਕੀ ਹੋ? ਤੁਸੀਂ ਇਸ ਟਾਈਮ ਤਾਂ ਹੁਣ ਤਾਂ ਤੁਸੀਂ BJP ਦੇ ਹੁਣ ਜੁਝਾਰੂ ਨੇਤਾ ਹੋ।
ਦੇਖੋ, ਸਭ ਤੋਂ ਪਹਿਲਾਂ ਜਿਹੜੀ ਧਰਤੀ ਤੇ ਆਪਾਂ ਜੰਮੇ ਹੋਈਏ ਨਾ, ਉਹ ਧਰਤੀ ਆਪਣੀ ਹੁੰਦੀ ਹੈ। ਪੰਜਾਬ ਮੇਰੀ ਆਪਣੀ ਧਰਤੀ, ਮੇਰੀ ਮਾਂ ਧਰਤੀ ਹੈ। ਇਹ ਦੇਸ਼ ਭਾਰਤ ਮੇਰਾ, ਹਿੰਦੁਸਤਾਨ ਦੇਸ਼ ਮੇਰਾ ਆਪਣਾ ਦੇਸ਼ ਹੈ। ਪਰ ਕਿਤੇ ਨਾ ਕਿਤੇ ਜਿਹੜੀ ਅਕਾਲੀ ਦਲ ਦੀ ਵਿਚਾਰਧਾਰਾ, ਕਿਉਂਕਿ ਕੋਈ ਪਾਰਟੀ ਹੁੰਦੀ ਨਾ, ਉਹਦੀ ਇੱਕ ਵਿਚਾਰਧਾਰਾ ਹੁੰਦੀ ਹੈ, ਉਹ ਵਿਚਾਰਧਾਰਾ ਨਾਲ ਜੁੜੇ ਹੁੰਦਾ। ਪੰਥ ਤੇ ਗ੍ਰੰਥ ਦੀ ਗੱਲ ਸ਼੍ਰੋਮਣੀ ਅਕਾਲੀ ਦਲ ਦੀ ਸੀ, ਨਾ ਉਹਨਾਂ ਨੇ ਪੰਥ ਦੀ ਸਾਰ ਲਈ ਤੇ ਨਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਾਰ ਲਈ ਹੈ। ਪਹਿਲੀ ਗੱਲ। ਦੂਜੀ ਗੱਲ ਹੁੰਦੀ ਹੈ ਆਪਣੀ ਲੀਡਰਸ਼ਿਪ ਨੂੰ ਸੰਭਾਲਣਾ ਤੇ ਆਪਣੇ ਵਰਕਰਾਂ ਨੂੰ ਲੀਡਰ ਬਣਾਉਣਾ, ਉਹਦੇ ਵਿੱਚ ਵੀ ਫੇਲ ਹੋ ਗਏ ਸ਼੍ਰੋਮਣੀ ਅਕਾਲੀ ਦਲ। ਬਿਲਕੁਲ ਮੈਂ ਕਹਿ ਰਿਹਾ ਫੇਲ ਹੋ ਗਈ, ਕਿਉਂਕਿ ਕੋਈ ਕਿਸੇ ਨੂੰ ਨਹੀਂ ਡੋਬ ਸਕਦਾ। ਬੰਦਾ ਆਪਣੇ ਭਾਰ ਨਾਲ, ਆਪਣੇ ਪਾਪ ਨਾਲ ਆਪ ਡੁੱਬ ਜਾਂਦਾ। ਹੁਣ ਤੁਸੀਂ ਗੱਲ ਕੀਤੀ ਵੀ ਜੁਝਾਰੂ ਨੇਤਾ, ਦੇਖੋ ਜੁਝਾਰੂ ਕੀ ਹੁੰਦਾ ਵੀ ਸਾਡੇ ਤਾਂ ਪੰਜਾਬ ਦਾ ਸਾਡਾ ਬਲੱਡ ਹੀ ਇੱਦਾਂ ਦਾ, ਮੈਂ ਇਕੱਲਾ ਨਹੀਂ, ਸਾਡੇ ਪੰਜਾਬ ਦਾ, ਸਾਡੇ ਦੇਸ਼ ਦਾ ਬਲੱਡ ਹੀ ਇੱਦਾਂ ਦਾ ਕਿ ਅਸੀਂ ਜੁਝਾਰੂ ਹਾਂ ਲੋਕ। ਅਸੀਂ ਲੜ ਕੇ ਅੰਗਰੇਜ਼ ਵੀ ਕੱਢੇ, ਅਸੀਂ ਲੜ ਕੇ ਮੁਗਲ ਵੀ ਕੱਢੇ ਆ, ਬਾਬਰ ਵੀ ਕੱਢੇ ਆ, ਕਈ ਤੁਰਕ ਵੀ ਕੱਢੇ, ਸਭ ਕੁਝ ਕੱਢਿਆ, ਲੜਦੇ ਰਹੇ ਆ, ਇਸ ਕਰਕੇ ਅਸੀਂ ਜੁਝਾਰੂ ਬਣ ਗਏ। ਹੁਣ ਮੈਨੂੰ ਯਾਦ ਆ ਕਿ ਜਦੋਂ ਮੈਂ ਕੋਈ ਕੰਮ ਕਰਦਾ ਨਾ, ਮੇਰੀ ਲੱਤਾਂ ਖਿੱਚਦੇ ਸੀ। ਇਹ ਇਕੱਲੀ ਮੇਰੇ ਵਾਸਤੇ ਗੱਲ ਨਹੀਂ ਕਿ ਸਾਰੇ ਸਮੁੱਚੀ ਪਾਰਟੀਆਂ ਦੇ ਵਾਸਤੇ ਗੱਲ ਕਰਨ ਲੱਗਾ। ਲੱਤਾਂ ਖਿੱਚਦੇ ਸੀਗੇ।
ਨਹੀਂ, ਸ਼੍ਰੋਮਣੀ ਅਕਾਲੀ ਦਲ ਦੇ ਲੀਡਰ,
ਹਾਂ, ਲੀਡਰਸ਼ਿਪ ਲੱਤਾਂ ਖਿੱਚਦੀ ਸੀ, ਉਹਨਾਂ ਨੂੰ ਕਹਿੰਦੇ ਸੀ।
ਸੀਨੀਅਰ।
ਹਾਂ, ਸੀਨੀਅਰ ਲੀਡਰਸ਼ਿਪ ਲੱਤਾਂ ਖਿੱਚਦੀ ਸੀ ਵੀ ਕਿਤੇ ਗੋਸ਼ਾ ਕੰਮ ਕਰ ਰਿਹਾ ਵੀ ਇਹ ਨਜ਼ਰਾਂ ਦੇ ਵਿੱਚ ਆ, ਦੁਨੀਆ ਦੇ ਵਿੱਚ ਜਿਹੜਾ ਕੰਮ ਕਰੂਗਾ ਨਜ਼ਰਾਂ 'ਚ ਆਊਗਾ।
ਨਜ਼ਰ ਅੱਛਾ, ਉਹ ਤੁਸੀਂ ਵੀ ਸੁਖਬੀਰ ਸਿੰਘ ਬਾਦਲ ਕਾਫੀ ਨਜ਼ਦੀਕ ਰਹੇ ਹੋ,
ਸੁਖਬੀਰ ਸਿੰਘ ਬਾਦਲ ਸਾਹਿਬ ਹੋਣ, ਬਿਕਰਮ ਸਿੰਘ ਮਜੀਠੀਆ ਸਾਹਿਬ ਹੋਣ, ਸਮੁੱਚੀ ਲੀਡਰਸ਼ਿਪ, ਮੈਂ ਸਾਰਿਆਂ ਦਾ ਸਤਿਕਾਰ ਕਰਦਾ ਸੀ।
ਕਾਫੀ ਨਜ਼ਦੀਕ ਤੁਸੀਂ।
ਹਾਂ, ਚਲੋ ਪਿਆਰ ਸੀਗਾ, ਮੈਂ ਤਾਂ ਨਜ਼ਦੀਕ ਸੀ, ਉਹਨਾਂ ਦਾ ਪਤਾ ਨਹੀਂ ਸੀ ਮੇਰੇ ਵੱਲ ਨਜ਼ਦੀਕ ਹੈ।
ਤੁਸੀਂ ਨਜ਼ਦੀਕ ਸੀ।
ਹਾਂ, ਮੈਂ ਨਜ਼ਦੀਕ ਸੀਗਾ ਉਹਨਾਂ ਦੇ ਨਾਲ। ਜੋ ਕਹਿੰਦੇ ਸੀਗੇ ਮੈਂ ਆਪਣੇ ਵਿਚਾਰਧਾਰਾ ਦੇ ਨਾਲ ਕੰਮ ਕਰਨ ਦੀ ਕੋਸ਼ਿਸ਼ ਕਰਦਾ ਸੀ, ਵੀ ਮੈਂ 100% ਦੇਣ ਦੀ ਕੋਸ਼ਿਸ਼ ਕਰਦਾ ਸੀ, ਕੋਈ ਵੀ ਕੰਮ ਦਿੱਤਾ ਜਾਂਦਾ ਸੀ। ਮੈਂ ਤਾਂ ਜਦੋਂ ਹੁਣ ਮੈਂ ਦੇਖਦਾ ਵੀ ਅੱਜ ਮੈਨੂੰ ਛੱਡੇ ਨੂੰ 3 ਸਾਲ ਹੋ ਗਏ ਆ।
ਬਿਲਕੁਲ ਜੀ।
ਹੁਣ ਲੁਧਿਆਣੇ ਦੇ ਲੀਡਰ ਜਾਂ ਪੰਜਾਬ ਦੇ ਲੀਡਰ ਸੁੱਤੇ ਪਏ, ਕਰ ਲਓ ਕੰਮ, ਉਦੋਂ ਤਾਂ ਲੱਤਾਂ ਖਿੱਚਦੇ ਸੀ, ਹੁਣ ਅੱਜ ਆਪਾਂ ਕੰਮ ਕਿਉਂ ਨਹੀਂ ਕਰਦੇ? ਮੈਂ ਸਮੁੱਚੀ ਲੀਡਰਾਂ ਨੂੰ ਗੱਲ ਕਰੂੰਗਾ ਕਿ ਪਹਿਲੀ ਵਿਚਾਰਧਾਰਾ ਹੁੰਦੀ ਪਾਰਟੀ ਦੀ, ਦੂਜਾ ਹੁੰਦਾ ਲੀਡਰਸ਼ਿਪ ਨੂੰ ਸੰਭਾਲਣਾ, ਖਾਸ ਕਰਕੇ ਨੌਜਵਾਨਾਂ ਨੂੰ ਸੰਭਾਲਣਾ। ਸ਼ਰਮਾ ਜੀ, ਆਪਣੇ ਘਰ ਦੇ ਵਿੱਚ ਵੀ ਜੇ ਆਪਣਾ ਨੌਜਵਾਨ ਬੱਚੇ ਨੂੰ ਨਹੀਂ ਸੰਭਾਲਾਂਗੇ, ਆਪਣੇ ਕੰਮ ਦੇ ਵਿੱਚ ਨੌਜਵਾਨ ਬੱਚਿਆਂ ਨੂੰ ਨਹੀਂ ਅੱਗੇ ਕਰਾਂਗੇ, ਸੁਸਾਇਟੀਆਂ 'ਚ ਅੱਗੇ ਨਹੀਂ ਕਰਾਂਗੇ, ਜਥੇਬੰਦੀਆਂ 'ਚ ਅੱਗੇ ਨਹੀਂ ਕਰਾਂਗੇ, ਪਾਰਟੀਆਂ 'ਚ ਅੱਗੇ ਨਹੀਂ ਕਰਾਂਗੇ, ਤੇ ਸਿੱਖਣਗੇ ਕਿੱਥੋਂ?
ਬਿਲਕੁਲ ਤਾਂ ਬਾਹਰ ਨਿਕਲ ਜਾਊਗਾ। ਹਾਂ, ਬਿਲਕੁਲ।
ਜੇ ਆਪਾਂ ਸੋਚੀਏ ਵੀ ਆਪਾਂ ਸੱਟਾਂ ਖਾ ਕੇ ਸਿੱਖੇ ਹੋਏ ਆ ਵੀ ਆਪਾਂ ਬੱਚਿਆਂ ਨੂੰ ਨਹੀਂ ਮਤਲਬ ਬੱਚਿਆਂ ਨੂੰ ਨਹੀਂ ਤੱਤੀ ਵਾ ਲੱਗਣ ਦੇਣੀ, ਉਹ ਯਾਰ ਤੱਤੀ ਵਾ ਲੱਗਣ ਦਿਓ, ਉਹਨਾਂ ਦੇ ਉੱਤੇ ਭਾਰ ਸਿੱਟੋ। ਜਦੋਂ ਭਾਰ ਸਿੱਟਣਗੇ, ਗਲਤੀਆਂ ਕਰਨਗੇ, ਗਲਤੀਆਂ ਕਰਕੇ ਹੀ ਸਿੱਖਾਂਗੇ। ਆਪਾਂ ਸਿੱਖ ਕੇ ਥੋੜ੍ਹਾ ਜੰਮੇ ਸੀਗੇ, ਅਸੀਂ ਵੀ ਗਲਤੀਆਂ ਕੀਤੀਆਂ ਹੋਣਗੀਆਂ।
ਬਿਲਕੁਲ।
ਅਸੀਂ ਵੀ ਹੁਣ ਜੇ ਇੱਥੇ ਮੈਂ ਇਸ ਉਮਰ ਦੇ ਵਿੱਚ ਪਹੁੰਚਿਆ, ਪਤਾ ਨਹੀਂ ਕਿੰਨੀਆਂ ਗਲਤੀਆਂ ਕੀਤੀਆਂ। ਅਸੀਂ ਆਪਣੇ ਬੱਚਿਆਂ ਨੂੰ ਸਮਝਾਉਂਦੇ, ਉਹਨਾਂ ਨੂੰ ਲੱਗਦਾ ਸ਼ਾਇਦ ਨਹੀਂ, ਸਮਝਾਵਾਂਗੇ, ਕਰਾਂਗੇ, ਉਹਨਾਂ ਨੂੰ ਜ਼ਿੰਮੇਵਾਰੀਆਂ ਦਿਓ। ਹੁਣ ਸ਼੍ਰੋਮਣੀ ਅਕਾਲੀ ਦਲ ਨੇ ਆਪਣੇ ਨੌਜਵਾਨਾਂ ਨੂੰ ਕੋਈ ਜ਼ਿੰਮੇਵਾਰੀਆਂ ਨਹੀਂ ਦਿੱਤੀਆਂ। ਆ ਪਿੱਛੇ ਟਿਕਟਾਂ ਦੀ ਗੱਲ ਆਈ ਸੀ, ਐਮਪੀ ਦੀ ਵਾਰੀ ਆਈ ਸੀ, ਕਿੱਥੇ ਗਏ ਸੀ ਨੌਜਵਾਨ?
ਬਿਲਕੁਲ। ਹੂੰ
ਜਦੋਂ ਐਮਐਲਏ ਦੀਆਂ ਟਿਕਟਾਂ ਦੀ ਗੱਲ ਹੋਈ, ਤਿੰਨ ਤਿੰਨ ਵਾਰ, ਚਾਰ ਚਾਰ ਵਾਰ ਤੇ ਹਾਰੇ ਬੰਦਿਆਂ ਨੂੰ ਟਿਕਟਾਂ ਦੇਈ ਜਾਂਦੇ ਸੀ ਆਪਾਂ।
ਹੂੰ
ਉਹ ਯਾਰ ਤੁਸੀਂ ਨੌਜਵਾਨਾਂ ਨੂੰ ਅੱਗੇ ਕਰੋ, ਉਹ ਹਾਰਨਗੇ ਕੋਈ ਗੱਲ ਨਹੀਂ, ਉਹ ਸਿੱਖਣਗੇ, ਅੱਗੋਂ ਫਿਰ ਜਿੱਤ ਜਾਣਗੇ। ਹਾਰ ਜਿੱਤ ਦਾ ਇੱਕ ਸਿਲਸਿਲਾ ਚੱਲਦਾ ਰਹਿੰਦਾ। ਸ਼੍ਰੋਮਣੀ ਅਕਾਲੀ ਦਲ ਨੇ ਆਪਣੀ ਵਿਚਾਰਧਾਰਾ ਵੀ ਛੱਡਤੀ, ਆਪਣੇ ਨੌਜਵਾਨ ਵੀ ਛੱਡਤੇ, ਆਪਣੀ ਸੀਨੀਅਰ ਲੀਡਰਸ਼ਿਪ ਵੀ ਛੱਡਤੀ ਤੇ one man show, one man show ਬਿਲਕੁਲ।
ਇਹੀ ਗੱਲ, ਇਹੀ one man show.
ਮੈਂ ਦੇਖੋ, ਮੈਂ ਜਿਹੜੇ ਦੇਖੋ ਮੈਂ ਤਾਂ ਕਹਿਣਾ ਆ ਵੀ ਇੱਕ ਹੁਣ ਮੈਂ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦਾ ਨਾਮ ਆਉਂਦਾ, ਸਾਨੂੰ ਬੜਾ ਚਾਅ ਚੜਦਾ ਜੀ, ਮੈਂ ਝੂਠ ਨਹੀਂ ਬੋਲਦਾ।
Sukhbir Singh Badal. ਬਿਲਕੁਲ ਜੀ, ਬਿਲਕੁਲ। ਹਾਂ, ਯੁੱਗ ਪੁਰਸ਼ ਨਹੀਂ।
ਮੈਂ ਕੋਵਿਡ ਦੇ ਵਿੱਚ ਜਦੋਂ ਸੇਵਾ ਚੱਲ ਰਹੀ ਸੀ ਨਾ, ਜਦੋਂ ਸਾਰੇ ਲੋਕ ਘਰਾਂ ਦੇ ਅੰਦਰ ਸੀਗੇ ਤੇ ਸਾਨੂੰ ਚਾਅ ਚੜਿਆ ਸੀਗਾ, ਪੰਜਾਬੀਆਂ ਨੂੰ ਚਾਅ ਹੁੰਦਾ ਨਾ, ਚਲ ਤੁਸੀਂ ਵੀ ਜਾਂਦੇ ਰਹੇ, ਤੁਸੀਂ ਵੀ ਦੇਖਿਆ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਤੇ ਮੈਨੂੰ ਇੱਕ ਦਿਨ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦਾ ਫੋਨ ਆਇਆ, ਉਹਨਾਂ ਦੇ ਪੀਏ ਦਾ ਫੋਨ ਆਇਆ, ਕਹਿੰਦੇ ਜੀ ਵੱਡੇ ਬਾਦਲ ਸਾਹਿਬ ਨੇ ਗੱਲ ਕਰਨੀ ਤੁਹਾਡੇ ਨਾਲ।
ਹੂੰ
ਮੈਂ ਕਿਹਾ ਗੱਲ ਕਰਾਓ ਜੀ। ਉਹਨਾਂ ਨੇ ਕਿਹਾ ਜੀ ਵੀ ਬੇਟਾ ਤੁਸੀਂ ਬੜੀ ਸੇਵਾ ਕਰ ਰਹੇ ਹੋ ਤੇ ਪ੍ਰਮਾਤਮਾ ਤੁਹਾਡੇ ਤੇ ਇੱਦਾਂ ਹੀ ਬਖਸ਼ਿਸ਼ ਕਰੇ। ਮੈਂ ਕਿਹਾ ਨਹੀਂ ਬਾਦਲ ਸਾਹਿਬ, ਤੁਹਾਡੀ ਏਡੀ ਉਮਰ ਹੈ, ਤੁਸੀਂ ਵੀ ਸੇਵਾ ਕਰਦੇ ਰਹੇ, ਸਿੱਖਦੇ ਅਸੀਂ ਵੱਡਿਆਂ ਤੋਂ ਸਿੱਖਣਾ ਹੁੰਦਾ।
ਹੂੰ
ਤੇ ਮੈਂ ਤਾਂ ਬਾਦਲ ਸਾਹਿਬ ਦੇ ਨੇੜੇ ਹੈ ਨਹੀਂ ਸੀ, ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੇ ਨੇੜੇ ਨਹੀਂ ਸੀ, ਪਰ ਉਹਨਾਂ ਨੇ ਮੈਨੂੰ ਫੋਨ ਕਰਕੇ ਮੈਨੂੰ ਸ਼ਾਬਾਸ਼ੀ ਦਿੱਤੀ ਤੇ ਮੈਨੂੰ ਚੰਗਾ ਹੌਸਲਾ ਦਿੱਤਾ।
ਹੌਸਲਾ ਹੌਸਲਾ।
ਨਾ ਤਾਂ ਮੈਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਉਦੋਂ ਫੋਨ ਆਇਆ, ਨਾ ਬਿਕਰਮ ਸਿੰਘ ਮਜੀਠੀਆ ਸਾਹਿਬ ਦਾ ਫੋਨ ਆਇਆ, ਜਿਨ੍ਹਾਂ ਦੇ ਨਾਲ ਮੈਂ 24 ਘੰਟੇ ਕੰਮ ਕਰਦਾ ਸੀ।
ਹੂੰ ਹੂੰ ਹੂੰ
ਮੈਨੂੰ ਆਇਆ ਕਿਹਨਾਂ ਦਾ? ਪ੍ਰਕਾਸ਼ ਸਿੰਘ ਬਾਦਲ ਸਾਹਿਬ। ਇੱਥੋਂ ਸਿੱਖਣਾ ਚਾਹੀਦਾ ਸੀ ਵੀ ਲੀਡਰ ਕਿਹੜਾ ਹੁੰਦਾ ਆ।
ਹੂੰ
ਲੀਡਰ ਉਹ ਹੁੰਦਾ ਜਿਹੜਾ ਆਪਣੇ ਵਰਕਰਾਂ ਤੇ ਨਜ਼ਰ ਰੱਖਦਾ, ਪੈਣੀ ਅੱਖ ਰੱਖਦਾ, ਬਾਜ ਵਾਲੀ ਅੱਖ ਰੱਖਦਾ ਵੀ ਕਿਹੜਾ ਕੰਮ ਕਰ ਰਿਹਾ।
ਬਿਲਕੁਲ।
ਜੋਹਰੀ ਕਿਹੜਾ ਹੁੰਦਾ?
ਜਿਹੜਾ ਹੀਰੇ ਪਛਾਣਦਾ, ਜਿਹੜਾ ਹੀਰੇ ਪਛਾਣਦਾ।
ਜੋਹਰੀ ਹੁੰਦਾ ਜਿਹੜਾ ਕੱਚ ਦੇ ਵਿੱਚ ਹੀਰਾ ਕੱਢ ਲਵੇ, ਹੀਰੇ ਨੂੰ ਤਰਾਸ਼ ਲਵੇ।
ਬਿਲਕੁਲ ਆਪਣਾ, ਬਿਲਕੁਲ।
ਤਰਾਸ਼ਣਾ ਪੈਂਦਾ ਆ, ਤੇ ਇਹਨਾਂ ਨੇ ਨਹੀਂ ਤਰਾਸ਼ੇ, ਇਹਨਾਂ ਨੇ ਛੱਡ ਤੇ। ਤੇ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ, ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੇ ਸਿਰਫ ਇਹਨਾਂ ਕੋਲ ਇੱਕ ਲੋਗੋ ਹੈ ਵੀ ਉਹ ਪ੍ਰਚੰਡ ਹੈਗੇ ਉਹਨਾਂ ਦੇ।
ਹਾਂ, ਬਿਲਕੁਲ।
ਇਹ ਨਹੀਂ ਹੋਣਾ ਚਾਹੀਦਾ। ਮੈਂ ਕਹਿੰਦਾ ਸੁਖਬੀਰ ਸਿੰਘ ਬਾਦਲ ਸਾਹਿਬ 'ਚ ਵੀ ਬੜੀਆਂ ਕੁਆਲਿਟੀਆਂ ਹੋ ਸਕਦੀਆਂ, ਬਿਕਰਮ ਸਿੰਘ ਮਜੀਠੀਆ 'ਚ ਆਪਣੀਆਂ ਕੁਆਲਿਟੀਆਂ ਹੋ ਸਕਦੀਆਂ, ਹੋਰ ਜਿੰਨੀ ਲੀਡਰਸ਼ਿਪ ਸੀਗੀ ਉਹ ਉਹਨਾਂ 'ਚ ਆਪਣੀਆਂ ਕੁਆਲਿਟੀਆਂ ਸੀ।
ਹੂੰ ਬਿਲਕੁਲ।
ਆਪਾਂ ਸਾਰੀਆਂ ਕੁਆਲਿਟੀਆਂ ਨੂੰ ਇਕੱਠੇ ਕਰਕੇ ਇੱਕ ਜਥੇਬੰਦੀ ਬਣਦੀ ਹੈ।
ਹੂੰ
ਇੱਕ ਬੰਦੇ ਦੀ ਕੁਆਲਿਟੀ ਨਾਲ ਕਦੀ ਜਥੇਬੰਦੀ ਨਹੀਂ ਬਣਦੀ। ਇੱਕ ਬੰਦਾ ਤਾਂ ਫਿਰ ਵਨ ਮੈਨ ਸ਼ੋਅ ਹੋ ਗਿਆ।
ਹੂੰ
ਸਾਰੇ ਇਕੱਠੇ ਹੁਣ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਜਿਸ ਦਿਨ ਅਸਤੀਫਾ ਦਿੱਤਾ, ਆ ਸਾਡਾ ਨੌਜਵਾਨ ਭਰਾ ਹੀ ਆ ਸਾਡਾ ਝਿੰਜਰ, ਉਹਨੇ ਵੀ ਅਸਤੀਫਾ ਦਿੱਤਾ।
ਝਿੰਜਰ।
ਨੌਜਵਾਨਾਂ ਦਾ, ਨੌਜਵਾਨਾਂ ਨੂੰ ਰਿਪਰੈਜ਼ੈਂਟ ਕਰਦਾ, ਮੇਰੇ ਨਾਲ ਬੜਾ ਅੱਛਾ ਪਿਆਰ ਹੈ, ਮੇਰਾ ਦੋਸਤ ਹੈ ਬੜਾ ਅੱਛਾ।
ਨਹੀਂ, ਪਰ ਦਿੱਤਾ ਨਹੀਂ, ਉਹਨੇ ਇੰਨੀ ਗੱਲ ਕਹੀ ਸੀ ਵੀ ਅਗਰ ਲੈਣਗੇ ਤਾਂ ਮੇਰਾ ਅਸਤੀਫਾ ਵੀ ਮਨਜ਼ੂਰ ਕਰਿਓ।
ਉਹਨੇ ਹਾਂ ਵੀ ਜੇ ਉਹਨਾਂ ਦਾ ਵੀ ਹਾਂ ਮੇਰਾ ਵੀ।
ਦਿੱਤਾ ਨਹੀਂ, ਉਹਨੇ ਗੱਲ ਕਹਿਤੀ ਹੈ ਵੀ ਜੇ ਉਹਨਾਂ ਦਾ ਮਨਜ਼ੂਰ ਕਰੋਗੇ ਤਾਂ ਮੇਰਾ ਵੀ ਨਾਲ ਸਾਡਾ ਮਨਜ਼ੂਰ ਕਰਿਓ।
ਅੱਛਾ, ਇਹਨਾਂ ਨੇ ਤਾਂ ਆਪਣੀ ਪਾਰਟੀ ਦੇ ਆਪ ਹੀ ਟੋਟੇ ਕਰ ਲਏ ਉਸ ਦਿਨ, ਹੋਰ ਟੋਟੇ ਟੁੱਟੀ ਤਾਂ ਪਈ ਆ ਪਾਰਟੀ, ਉਸ ਤੋਂ ਬਾਅਦ ਹੋਰ ਟੋਟੇ ਕਰ ਲਏ। ਫਿਰ ਬਿਕਰਮ ਸਿੰਘ ਮਜੀਠੀਆ ਸਾਹਿਬ ਨੇ ਕਿਉਂ ਨਹੀਂ ਅਸਤੀਫਾ ਦਿੱਤਾ?
ਹੂੰ ਸਵਾਲ ਹੈ।
ਆਪਣੇ ਆਪ ਮੈਂ ਸਵਾਲ ਹੈ, ਦਲਜੀਤ ਸਿੰਘ ਚੀਮਾ ਜੀ ਨੇ ਨਹੀਂ ਦਿੱਤਾ, ਭੁੰਦੜ ਸਾਹਿਬ ਨੇ ਨਹੀਂ ਦਿੱਤਾ।
ਹੂੰ ਹਾਂ, ਬੜੇ। ਹੂੰ
ਚਲੋ ਮੈਂ ਉਹ ਪੰਜਾਬ ਦੇ ਲੀਡਰਾਂ ਤੋਂ ਲੁਧਿਆਣੇ ਦੇ ਪੰਜਾਬ ਦੇ ਲੀਡਰ ਤੇ ਆਏ ਨਾ, ਚਰਨਜੀਤ ਸਿੰਘ ਢਿੱਲੋਂ ਸਾਹਿਬ ਕਿੱਥੇ ਸੁੱਤੇ ਪਏ ਆ?
ਹੂੰ ਹੂੰ ਉਹ ਤਾਂ ਕਾਫੀ ਦੇਰ ਨਜ਼ਰ ਵੀ ਨਹੀਂ ਆਏ।
ਉਹੀ ਮਹੇਸ਼ਿੰਦਰ ਗਰੇਵਾਲ ਸਾਹਿਬ ਜਿਹੜੇ ਹਰ ਗੱਲ ਤੇ ਬੋਲਦੇ, ਉਹ ਫਿਰ ਅਸਤੀਫਾ ਕਿਉਂ ਨਹੀਂ ਦਿੱਤਾ?
ਹਾਂ।
ਇਹਦਾ ਮਤਲਬ ਜਿਨ੍ਹਾਂ ਨੇ 2 4 5 ਨੇ ਦੇਤਾ, ਬਾਕੀਆਂ ਨੇ,
ਤੇ ਲੁਧਿਆਣਾ ਦੇ ਜਿਹੜੇ ਯੂਥ ਪ੍ਰਧਾਨ ਹੈਗੇ ਸੀ, ਉਹਨਾਂ ਨੇ ਜ਼ਿਲ੍ਹਾ ਪ੍ਰਧਾਨ ਹੈਗੇ ਆਪਣੇ ਸ਼੍ਰੋਮਣੀ ਅਕਾਲੀ ਦਲ ਦੇ ਭੁਪਿੰਦਰ ਸਿੰਘ ਭਿੰਦਾ ਨੇ ਜ਼ਰੂਰ ਦਿੱਤਾ ਸੀ ਪਹਿਲਾਂ।
<laughs> ਮੈਂ ਕਹਿ ਰਿਹਾ ਬਾਕੀਆਂ ਨੇ ਕਿਉਂ ਨਹੀਂ ਦਿੱਤਾ? ਉਹ ਤਾਂ ਉਹਨਾਂ ਦੇ ਵਿਚਾਰਿਆਂ ਨੇ ਜਾਨ ਹੀ ਛੁਡਾਈ ਹੈ।
ਹੂੰ
ਮੇਰੇ ਹਿਸਾਬ ਨਾਲ ਅਸਤੀਫਾ ਦੇ ਕੇ ਉਹਨੇ ਜਾਨ ਹੀ ਛੁਡਾਈ ਹੈ, ਕਿਉਂਕਿ ਮੈਂ ਸਮਝਦਾ ਕਿ ਉਹਦਾ ਕਿਸੇ ਨੇ ਸਾਥ ਨਹੀਂ ਦਿੱਤਾ।
ਹੂੰ ਨਹੀਂ ਤਾਂ ਬਿਲਕੁਲ।
ਨਹੀਂ ਦਿੱਤਾ। ਦੇਖੋ ਮੈਂ ਐਵੇਂ ਝੂਠ ਬੋਲਦਾ, ਉਹਦਾ ਕਿਸੇ ਨੇ ਸਾਥ ਨਹੀਂ ਦਿੱਤਾ ਕਿਉਂਕਿ ਪਾਰਟੀ ਆਪ ਹੀ ਹਾਸ਼ੀਏ ਤੇ ਹੈ।
ਕੋਈ ਵਰਕਰ ਕਿਸੇ ਦੇ ਪਿੱਛੇ ਲੱਗਣ ਨੂੰ ਤਿਆਰ ਨਹੀਂ, ਕਿਸੇ ਨੂੰ ਲੀਡਰ ਮੰਨਣ ਨੂੰ ਤਿਆਰ ਨਹੀਂ। ਯਾਰ, ਜੇ ਕਿਸੇ ਨੂੰ ਮਿਲ ਗਈ ਹੈ, ਨੁਮਾਇੰਦਗੀ ਮਿਲ ਗਈ ਹੈ, ਉਹਨੂੰ ਕੁਛ ਤਾਂ ਸਾਥ ਦੇ ਦਿਓ। ਉਹ ਵੱਡੇ ਲੀਡਰਾਂ ਨੇ ਉਹਨੂੰ ਵੀ ਵੱਢਣਾ ਸ਼ੁਰੂ ਕਰਤਾ। ਮੈਂ ਤਾਂ ਪਹਿਲੇ ਦਿਨ ਹੀ ਕਿਹਾ ਸੀ, ਉਹ ਵਿਚਾਰਾ ਕਿਸੇ ਕੋਈ ਜਗ੍ਹਾ ਸੀਗੀ, ਕੋਈ ਡੈਥ ਵਾਲੀ ਜਗ੍ਹਾ ਸੀ, ਉਹ ਕਲਪਦਾ ਪਿਆ ਸੀ। ਮੈਂ ਕਿਹਾ ਕਾਕੇ ਵੀਰ, ਛੋਟੇ ਵੀਰ ਚ ਕਹਿ ਲਓ, ਵੱਡਾ ਵੀਰ ਕਹਿ ਲਓ, ਹੋ ਸਕਦਾ ਪਤਾ ਨਹੀਂ ਕਿ ਉਮਰ ਦਾ ਪਤਾ ਨਹੀਂ ਕਿਸੇ ਦੇ ਵੱਧ ਘੱਟ ਹੋ ਸਕਦੀ। ਮੈਂ ਕਿਹਾ ਭਰਾ ਵੀ ਤੈਨੂੰ ਇਹਨਾਂ ਨੇ ਸਹਿਯੋਗ ਨਹੀਂ ਕਰਨਾ, ਤੇਰੀਆਂ ਲੱਤਾਂ ਹੀ ਵੱਢਣਗੇ। ਤੇ ਉਹੀ ਗੱਲ ਹੋਈ, ਉਹਨੇ ਤਾਂ ਵਿਚਾਰੇ ਨੇ ਜਾਨ ਛਡਾਈ ਹੈ। ਵਪਾਰੀ ਬੰਦਾ ਹੈ, ਅਗਲਾ ਵਪਾਰ ਕਰਦਾ ਪਿਆ, ਵਪਾਰ ਖਰਾਬ ਕਰਕੇ, ਆਪਣੀਆਂ ਕਿਸਾਨੀਆਂ ਖਰਾਬ ਕਰਕੇ, ਕਿਸਾਨ, ਕੋਈ ਕਿਸਾਨ ਹੁੰਦਾ, ਕੋਈ ਵਪਾਰੀ ਹੁੰਦਾ, ਕੋਈ ਮਜ਼ਦੂਰ ਹੁੰਦਾ, ਪਾਰਟੀ ਲਈ ਬੂੰਦ ਬੂੰਦ ਆਪਣਾ ਪਸੀਨਾ ਵਹਾਉਂਦਾ, ਆਪਣਾ ਖੂਨ ਵਹਾਉਂਦਾ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਭਾਈ, ਆਪਣੇ ਵਰਕਰਾਂ ਦੇ ਖੂਨ ਪਸੀਨੇ ਦੇ ਉੱਤੇ ਲੀਡਰੀ ਨਾ ਕਰੋ। ਜੇ ਲੀਡਰੀ ਕਰਨੀ, ਉਹਨਾਂ ਨੂੰ ਵੀ ਲੀਡਰ ਬਣਾਓ। ਹੁਣ ਭਾਰਤੀ ਜਨਤਾ ਪਾਰਟੀ 'ਚ ਇਹੀ ਖਾਸੀਅਤ ਹੈ ਸ਼ਰਮਾ ਜੀ। ਭਾਰਤੀ ਜਨਤਾ ਪਾਰਟੀ 'ਚ ਖਾਸੀਅਤ ਕੀ ਹੈ? ਪਤਾ ਲੱਗਦਾ ਵੀ ਸੀਐਮ ਉਹ ਬਣ ਗਿਆ ਜਿਹੜਾ ਬੰਦਾ ਝੋਲਾ ਲੈ ਕੇ
ਬਿਲਕੁਲ, ਜਾਂ ਪੋਸਟਰ ਲਗਾਉਂਦਾ ਸੀ ਬੰਦਾ।
ਹਾਂ, ਪੋਸਟਰ ਲਗਾਉਂਦਾ ਹੁੰਦਾ ਸੀ ਤੇ ਕੋਈ ਦਰੀਆਂ ਝਾੜਦਾ ਹੁੰਦਾ ਸੀ, ਕੋਈ ਟੈਂਟ ਲਾਉਂਦਾ ਹੁੰਦਾ ਸੀ।
ਹਾਂ ਬਿਲਕੁਲ ਬਿਲਕੁਲ
ਮੋਦੀ ਸਾਹਿਬ ਵੀ ਇੱਦਾਂ ਹੀ ਬਣੇ ਆ।
ਬਿਲਕੁਲ
ਸੀਐਮ ਤੁਸੀਂ ਰਾਜਸਥਾਨ ਦੇ ਸੀਐਮ ਦੇਖ ਲਓ, ਹਰਿਆਣੇ ਦੇ ਸੀਐਮ ਦੇਖ ਲਓ, ਯੂਪੀ ਦੇ ਸੀਐਮ ਦੇਖ ਲਓ, ਕੋਈ ਕਹਿ ਸਕਦਾ? ਇਹ ਸਾਰਿਆਂ ਨੂੰ ਸਮਝਣਾ ਪੈਣਾ, ਭਾਰਤੀ ਜਨਤਾ ਪਾਰਟੀ ਦੀ ਕਾਮਯਾਬੀ ਦਾ ਇੱਕੋ ਇੱਕ ਰਾਜ ਹੈ ਕਿ ਆਪਣੇ ਵਰਕਰਾਂ ਦਾ ਮੁੱਲ ਪਾਉਂਦੀ ਹੈ।
ਬਿਲਕੁਲ।
ਤੇ ਇੱਕ ਦੂਜੀ ਗੱਲ ਆ, ਉਹ ਵਿਚਾਰਧਾਰਾ ਨਹੀਂ ਛੱਡੀ ਭਾਰਤੀ ਜਨਤਾ ਪਾਰਟੀ ਨੇ। ਆਪਣੀ ਵਿਚਾਰਧਾਰਾ ਜੋ 50 ਸਾਲ ਪਹਿਲਾਂ ਵਿਚਾਰਧਾਰਾ ਸੀ, ਚਾਹੇ 100 ਸਾਲ ਪਹਿਲਾਂ ਸੀ, ਅੱਜ ਵੀ ਉਹਨਾਂ ਦੀ ਵਿਚਾਰਧਾਰਾ ਉਹੀ ਹੈ।
ਵਿਚਾਰਧਾਰਾ ਦੀ ਗੱਲ ਕੀਤੀ ਸੀ, ਪਹਿਲਾਂ ਵੀ ਗੱਲ ਕੀਤੀ ਸੀ, ਗੁਰਬਾਣੀ ਦੀ ਗੱਲ ਤੇ ਪੰਥ ਦੀ ਗੱਲ। ਲੱਗ ਰਿਹਾ ਵੀ ਹੁਣ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ, ਹੁਣ ਸਿਰਫ ਪੰਥਕ ਪਾਰਟੀ ਬਣ ਕੇ ਰਹਿ ਗਈ, ਰਾਜਨੀਤੀ ਹੁਣ ਦੂਰੋਂ ਦੂਰੋਂ ਹੀ ਦੂਰ ਹੋ ਗਏ।
ਨਹੀਂ, ਮੈਂ ਸ਼ਰਮਾ ਜੀ, ਮੈਂ ਸਮਝਦਾ ਪੰਥਕ ਨਹੀਂ ਹੈਗੀ, ਪੰਥਕ ਵੀ ਨਹੀਂ ਰਹੀ।
ਪੰਥ ਵੀ ਰਹੀ ਨਹੀਂ।
ਨਾ ਨਾ ਨਾ, ਨਾ ਸਮਾਜ ਦੇ ਭਲੇ ਦੀ ਰਹੀ, ਨਾ ਪੰਥਕ ਦੀ ਰਹੀ, ਆਪਣੇ ਘਰ ਦੇ ਭਲੇ ਲਈ ਰਹਿ ਗਈ, ਆਪਣੇ ਘਰ ਤੱਕ ਸੀਮਿਤ ਰਹਿ ਗਈ। ਉਹ ਆਪਣੇ ਘਰ ਤੋਂ ਛੱਡ ਕੇ ਜਿਹੜੀਆਂ ਚੀਜ਼ਾਂ ਪੰਜਾਬ, ਚਲੋ ਮੰਨ ਲਓ ਸ਼੍ਰੋਮਣੀ ਅਕਾਲੀ ਦਲ ਦਾ 6 ਵਾਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਸੀਐਮ ਬਣੇ ਆ, ਠੀਕ ਹੈ, 6 ਵਾਰੀ ਰਾਜ ਆਇਆ।
ਜੀ ਬਿਲਕੁਲ, ਜੀ ਜੀ ਬਿਲਕੁਲ।
ਉਸ ਤੋਂ ਪਹਿਲਾਂ ਵੀ ਚਲੋ ਦੂਜੇ ਵੀ ਆਏ ਹੋਊਗੇ, ਕਾਂਗਰਸ ਦੇ ਵੀ ਰਾਜ ਇੱਥੇ ਕਾਫੀ ਵਾਰੀ ਰਿਹਾ ਪੰਜਾਬ 'ਚ। ਫਿਰ ਪੰਜਾਬ ਮਾੜੇ ਪਾਸੇ ਕਿਉਂ ਚਲਾ ਗਿਆ? ਪੰਜਾਬ 'ਚ ਨਸ਼ਾ ਕਿਉਂ ਵੱਧ ਗਿਆ? ਪੰਜਾਬ 'ਚ ਮਾਈਨਿੰਗ ਕਿਉਂ ਵੱਧ ਗਈ? ਪੰਜਾਬ 'ਚ ਗੁੰਡਾਗਰਦੀ ਕਿਉਂ ਵੱਧ ਗਈ? ਪੰਜਾਬ ਜਿਹੜਾ ਇੱਕ ਨੰਬਰ ਦੀ ਸਟੇਟ ਸੀ, ਜਿਹੜਾ ਮੋਰਲ ਹੁੰਦਾ ਸੀ ਸਮੁੱਚੀ ਦੁਨੀਆ ਤੇ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਮੋਰਲ ਹੁੰਦਾ ਸੀ ਸਮੁੱਚੀ ਦੁਨੀਆ ਵਾਸਤੇ, ਇਕੱਲੇ ਭਾਰਤ ਹਿੰਦੁਸਤਾਨ ਵਾਸਤੇ ਨਹੀਂ, ਸਮੁੱਚੀ ਦੁਨੀਆ 'ਚ ਉਹਦੇ ਵਰਗਾ ਕਿਸੇ ਨੇ ਰਾਜ ਨਹੀਂ ਕੀਤਾ ਅੱਜ ਤੱਕ। ਜਿਹੜਾ ਬੰਦਾ ਆਪਣੇ ਲੋਕਾਂ ਦੀ ਸੋਚਦਾ ਸੀ, ਸਾਰੇ ਧਰਮਾਂ ਦਾ ਸਤਿਕਾਰ ਕਰਦਾ ਸੀ। ਫਿਰ ਉਹੀ ਪੰਜਾਬ ਜਿਹਨੇ ਰਿਪਰੈਜ਼ੈਂਟੇਸ਼ਨ ਕੀਤੀ ਹੋਵੇ ਸਮੁੱਚੀ ਦੁਨੀਆ ਦੇ ਵਿੱਚ, ਕਿੱਥੇ ਗਿਆ ਫਿਰ ਪੰਜਾਬ? ਇਹਦਾ ਮਤਲਬ ਸਾਡੇ ਮਾੜੇ ਲੀਡਰ ਆ ਗਏ ਜਿਨ੍ਹਾਂ ਨੇ ਆਪਣੇ ਘਰ ਭਰੇ। ਆਪਾਂ ਘਰ ਭਰਨ ਵਾਲੇ ਲੀਡਰ ਨਹੀਂ ਚਾਹੀਦੇ। ਮੈਂ ਫੇਰ ਕਹਿ ਦਿੰਦਾ, ਇੱਕ ਬੰਦੇ ਨੇ ਮੈਨੂੰ ਕਿਹਾ, ਕਹਿੰਦਾ ਯਾਰ ਯੋਗੀ ਸਾਹਿਬ ਵਰਗਾ ਕਹਿੰਦਾ ਸੀਐਮ ਚਾਹੀਦਾ ਪੰਜਾਬ 'ਚ। ਮੈਂ ਕਿਹਾ ਕੀ ਯੋਗੀ ਵਰਗੇ ਸੋਚ ਵਾਲੇ ਬੰਦੇ ਪੰਜਾਬ 'ਚ ਨਹੀਂ ਹੈਗੇ?
ਜਬ ਨਹੀਂ ਗਏ, ਬਿਲਕੁਲ ਹੈਗੇ,
ਕਿਉਂ ਨਹੀਂ ਹੈਗੇ? ਹੈਗੇ ਨਾ। ਇੰਨੀਆਂ ਕੁਰਬਾਨੀਆਂ, 85% ਕੁਰਬਾਨੀਆਂ ਦੇਣ ਵਾਲੇ ਯੋਗੀ ਸਾਹਿਬ ਵਾਲੀ ਸੋਚ, ਮੋਦੀ ਸਾਹਿਬ ਵਾਲੀ ਸੋਚ ਵਾਲੇ ਕਿਉਂ ਨਹੀਂ ਹੈਗੇ?
ਬਿਲਕੁਲ।
ਹੈਗੇ ਐ, ਸਿਰਫ ਤਰਾਸ਼ਣ ਦੀ ਲੋੜ ਹੈ।
ਤਰਾਸ਼ਣ। ਆ ਬੁੱਧੀਜੀਵੀ ਵਰਗ ਚੁੱਪ ਕਰਕੇ ਕਿਉਂ ਬੈਠਾ? ਬੋਲਣ। ਮੈਨੂੰ ਬੜਾ ਚੰਗਾ ਲੱਗਾ ਕੱਲ, ਜਦੋਂ ਕੱਲ ਪਰਸੋਂ, ਹਾਂ, ਪਰ
ਹਾਂਜੀ, ਤੁਹਾਡੇ ਨਾਮ ਸੀ ਦਮਦਮ ਤੁਹਾਡੇ, ਹਾਂਜੀ, ਜਥੇਦਾਰ ਜਥਾ, ਹਾਂ ਅੱਛਾ, ਬਿਲਕੁਲ ਜੀ, ਬੜਾ ਹੌਸਲਾ ਜੀ ਕਿ ਜਿਹੜਾ ਹੌਸਲਾ ਵੀ ਭਾਜਪਾ ਨੂੰ ਸਮਰਥਨ ਦੇਣਾ, ਉਹ ਵੀ ਦਮਦਮੀ ਟਕਸਾਲ ਦੇ ਜਿਹੜੇ ਕਹਿੰਦੇ ਵੀ ਕੱਟੜ ਕੱਟੜ ਸਿੱਖ ਇਹ ਜਿਹੜੇ ਹੁੰਦੇ ਜਥੇਦਾਰ ਹੁੰਦੇ ਆ।
ਦਮਦਮੀ ਟਕਸਾਲ ਦੇ, ਹਾਂ, ਦਮਦਮੀ ਟਕਸਾਲ ਦੇ ਮੁਖੀ, ਕਿਉਂਕਿ ਬਹੁਤ ਵੱਡੀ ਇੱਕ ਜਥੇਬੰਦੀ ਹੈ, ਪੰਥਕ ਜਥੇਬੰਦੀ ਸਾਰੀ। ਹਾਂ, ਦੇਖੋ, ਉਹ ਸਾਰੀਆਂ ਜਥੇਬੰਦੀਆਂ ਜਿੰਨੀਆਂ ਸਿੱਖ ਜਥੇਬੰਦੀਆਂ ਦੀ ਇੱਕ ਸਰਮੌਰ ਜਥੇਬੰਦੀ ਗਿਣੀ ਜਾਂਦੀ ਹੈ, ਦਮਦਮੀ ਟਕਸਾਲ। ਬਾਬਾ ਦੀਪ ਸਿੰਘ, ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਨਾਮ ਤੋਂ ਇਹ ਜਥੇਬੰਦੀ ਚੱਲਦੀ ਹੈ।
ਬਿਲਕੁਲ।
ਤੁਸੀਂ ਇਹ ਚੀਜ਼ ਦੇਖੋ, ਉਹਨਾਂ ਨੇ ਜਦੋਂ ਕਿਹਾ ਵੀ ਭਾਜਪਾ ਨੂੰ ਸਮਰਥਨ ਦੇਣ, ਮਹਾਰਾਸ਼ਟਰ 'ਚ ਕਿਹਾ ਸਮਰਥਨ ਦੇਣ ਦੀ ਗੱਲ ਕੀਤੀ ਹੈ, ਮੈਂ ਦਿਲੋਂ ਧੰਨਵਾਦ ਕੀਤਾ।
ਹਰਨਾਮ ਜਥੇਦਾਰ ਹਰਨਾਮ ਸਿੰਘ ਨੇ ਪਹਿਲਾਂ ਸੋਚਿਆ ਸੀ ਵੀ ਪਾਰਟੀ ਸਮਰਥਨ ਦੇਣਾ, ਕਿਉਂਕਿ ਜਦ ਕਿ ਹਾਂ
ਨਹੀਂ, ਕਿਉਂ ਦਿੱਤਾ? ਇਹਦੇ ਕਾਰਨ ਹੈ, ਲੋਕੀ ਡੂੰਘਾਈ 'ਚ ਨਹੀਂ ਜਾਂਦੇ, ਲੋਕੀ ਲੋਗੋ ਦੇ ਦਿੰਦੇ ਫਟਾਫਟ, ਜੋ ਜਿਹੜਾ ਜਿਹੜਾ ਮਰ ਗਿਆ ਸ਼ਹੀਦ, ਜਿਹੜਾ ਬਚ ਗਿਆ ਗਦਾਰ।
ਹੂੰ ਹੂੰ
ਇਹ ਸਾਡੇ ਨਾ ਬੜੇ ਲੋਕਾਂ ਨੇ ਇੱਕ ਟੈਗ ਦਿੱਤੇ ਹੋਏ ਆ, ਮਰ ਗਿਆ ਸ਼ਹੀਦ ਹੋ ਜਾਂਦਾ ਤੇ ਬਚ ਗਿਆ ਗਦਾਰ ਹੋ ਜਾਂਦਾ। ਉਹ ਕਿੱਦਾਂ ਹੋ ਜਾਂਦਾ ਵੀ ਬਚਣ ਵਾਲਾ ਗਦਾਰ ਕਿਉਂ ਹੋ ਜਾਂਦਾ? ਕੋਈ ਵੀ ਬਚ ਸਕਦਾ ਤੇ ਕੋਈ ਵੀ ਮਰ ਸਕਦਾ, ਕਈ ਵਾਰੀ ਗਦਾਰ ਵੀ ਮਰ ਸਕਦੇ ਆ, ਇਹ ਤਾਂ ਨਹੀਂ ਗੱਲ ਹੁੰਦੀ।
ਬਿਲਕੁਲ ਬਿਲਕੁਲ
ਹੁਣ ਦਮਦਮੀ ਟਕਸਾਲ ਦੇ ਮੁਖੀ, ਮੈਂ ਜੋ ਮੇਰੀ ਵਿਚਾਰਧਾਰਾ ਕਰ ਲਈ ਕਿ ਮੈਨੂੰ ਨਹੀਂ ਪਤਾ ਵੀ ਉਹਨਾਂ ਦੀ ਕੀ ਵਿਚਾਰਧਾਰਾ ਹੋਊਗੀ, ਜੋ ਮੈਨੂੰ ਲੱਗਦਾ ਕਰਤਾਰਪੁਰ ਸਾਹਿਬ ਦਾ ਲਾਂਘਾ, ਕਾਲੀਆਂ ਸੂਚੀਆਂ ਖਤਮ ਕੀਤੀਆਂ, 84 ਦੇ ਕਾਤਲਾਂ ਨੂੰ ਅੰਦਰ ਸਿੱਟਿਆ, ਛੋਟੇ ਸਾਹਿਬਜ਼ਾਦੇ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਬਾਲ ਦਿਵਸ, ਬਿਲਕੁਲ ਸਭ ਤੋਂ
ਸ਼ਰਮਾ ਜੀ, ਇਹ ਵੀਰ ਬਾਲ ਦਿਵਸ ਨਾ ਕੋਈ ਲੋਕੀ ਐਵੇਂ ਕਰੀ ਜਾਂਦੇ ਵੀ ਪਤਾ ਨਹੀਂ ਕੀ ਹੋ ਗਿਆ ਹੋਊਗਾ। ਉਹ ਅਸੀਂ ਤਾਂ ਫਤਿਹਗੜ੍ਹ ਸਾਹਿਬ ਤੋਂ ਬਾਹਰ ਨਹੀਂ ਨਿਕਲੇ, ਜਿਨ੍ਹਾਂ ਨੇ ਸ਼ਹੀਦੀ ਸਮੁੱਚੀ ਦੁਨੀਆ ਵਾਸਤੇ ਮੋਰਲ ਹੈ, ਸਮੁੱਚੇ ਬ੍ਰਾਹਮਣ ਵਾਸਤੇ ਮੋਰਲ ਹੈ।
ਨਿਕਲੇ, ਬਿਲਕੁਲ ਬਿਲਕੁਲ, ਬ੍ਰਾਹਮਣ, ਬਿਲਕੁਲ ਬਿਲਕੁਲ
ਤੇ ਮੋਦੀ ਸਾਹਿਬ ਦਾ ਧੰਨਵਾਦ ਕਰਨਾ ਚਾਹੀਦਾ ਸੀ ਉਸੇ ਵੇਲੇ ਸਾਨੂੰ। ਕਿਉਂ ਕਰਨਾ ਚਾਹੀਦਾ ਸੀ? ਇਹ ਨਾਮਾਂ ਦੇ ਵਿੱਚ ਪੈ ਗਏ। ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਖੁਦ ਕਿਹਾ ਸੀ ਇਹ ਨਾਮ ਰੱਖੋ, ਨਾਮਾਂ ਦੇ ਵਿੱਚ ਜਾਣ ਕੇ ਅੜਚਨ ਪਾ ਲਈ, ਇਹਦੇ ਕ੍ਰੈਡਿਟ ਨਾ ਮਿਲ ਜਾਵੇ ਭਾਜਪਾ ਨੂੰ। ਉਹਦੇ ਵਿੱਚ ਕੀ ਹੋਇਆ, ਮੈਂ ਉਸ ਕਮੇਟੀ ਦੇ ਵਿੱਚ ਰਿਹਾ, 144 ਦੇਸ਼ਾਂ ਦੇ ਰਾਜਦੂਤਾਂ ਦੇ ਵਿੱਚ ਛੋਟੇ ਸਾਹਿਬਜ਼ਾਦੇ ਦੀ, ਦਸਮ ਪਾਤਸ਼ਾਹ ਦੀ, ਗੁਰੂ ਤੇਗ ਬਹਾਦਰ ਜੀ ਦੀ ਗਾਥਾ ਸੁਣਾਈ ਗਈ ਹੈ, ਕੀਰਤਨ ਹੋਏ 144 ਦੇਸ਼ਾਂ ਦੇ ਵਿੱਚ।
ਬਿਲਕੁਲ ਬਿਲਕੁਲ
ਅੱਜ ਅਸੀਂ ਗਾਂਧੀ ਸਾਹਿਬ ਦਾ ਦਿਨ ਮਨਾਉਂਦੇ ਹਾਂ, 2 ਅਕਤੂਬਰ, ਆਪਾਂ ਨੂੰ ਦੱਸਣ ਦੀ ਲੋੜ ਤਾਂ ਨਹੀਂ, ਰਟਿਆ ਰਟਾਇਆ ਵੀ 2 ਅਕਤੂਬਰ ਆ ਗਿਆ, ਠੀਕ ਹੈ ਨਾ, ਇੱਕ ਪੱਕਾ ਦਿਨ ਹੈਗਾ, ਕਿਉਂਕਿ ਉਹ ਅੱਜ ਤੋਂ ਕਿੰਨੇ ਸਾਲ ਪਹਿਲਾਂ ਦਿਨ ਬਣਾਤਾ ਸੀ ਵੀ 2 ਅਕਤੂਬਰ ਉਹਨਾਂ ਦਾ ਦਿਨ ਤੇ ਹੈ।
ਬਿਲਕੁਲ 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 ਬਣਾ ਗਿਆ, ਬਿਲਕੁਲ, ਹਾਂ ਬਿਲਕੁਲ ਜੀ,
ਤੇ ਅੱਜ ਤੋਂ 100 ਸਾਲ ਬਾਅਦ ਨਾ ਤਾਂ ਮੋਦੀ ਸਾਹਿਬ ਨੇ ਹੋਣਾ, ਨਾ ਮੇਰੇ ਵਰਗਿਆਂ ਨੇ ਹੋਣਾ, ਨਾ ਤੁਹਾਡੇ ਵਰਗਿਆਂ ਨੇ ਹੋਣਾ, ਤੇ ਪਰ ਦਿਨ ਤਾਂ ਹੋਊਗਾ ਨਾ।
ਬਿਲਕੁਲ।
ਇਹ ਦਿਨ ਉਦੋਂ ਵੀ ਮਨਾਇਆ ਜਾਊਗਾ, ਸਰਕਾਰੀ ਤੌਰ ਤੇ ਮਨਾਇਆ ਜਾਊਗਾ, ਤੇ ਹਰ ਸੀਐਮ ਮਨਾਊਗਾ punjab ਦਾ, punjab ਦਾ ਕੀ ਸਮੁੱਚੇ ਦੇਸ਼ ਦੇ ਸੀਐਮ ਮਨਾਉਣਗੇ, ਬਾਹਰਲੇ ਦੇਸ਼ਾਂ ਦੇ ਰਾਜਦੂਤਾਂ, ਜਿੱਥੇ ਜਿੱਥੇ ਸਾਡੀ ਅੰਬੈਸੀਆਂ ਆਪਣੀਆਂ ਹੈਗੀਆਂ ਉੱਥੇ ਅਸੀਂ ਪ੍ਰੋਗਰਾਮ ਮਨਾਵਾਂਗੇ।
ਇਤਿਹਾਸਿਕ ਇਤਿਹਾਸਿਕ ਗੱਲ ਹੈ, ਬਿਲਕੁਲ।
ਤੇ ਫਿਰ ਇਹ ਚੀਜ਼ਾਂ ਜੇ ਕਿਸੇ ਨੇ, ਮੈਂ ਸਮਝਦਾ ਵੀ ਬਾਬਾ ਜੀ ਦਾ ਧੰਨਵਾਦ ਹੈ ਵੀ ਉਹਨਾਂ ਨੂੰ ਲੱਗਿਆ। ਇੱਕੋ ਇੱਕ ਪਾਰਟੀ ਹੈ, ਮੈਂ ਚੈਲੰਜ ਕਰਦਾ ਸ਼ਰਮਾ ਜੀ, ਮੈਂ ਚੈਲੰਜ ਕਰਦਾ, ਕੋਈ ਦੱਸ ਦੇ ਕਿਸੇ ਪਾਰਟੀ ਨੇ ਸਿੱਖਾਂ ਵਾਸਤੇ ਕੰਮ ਕੀਤਾ ਹੋਵੇ, ਸਮਾਜ ਵਾਸਤੇ ਕੰਮ ਚੰਗਾ ਕੀਤਾ ਹੋਵੇ ਸਿੱਖਾਂ ਦੇ।
ਨਹੀਂ, ਉਹ ਤਾਂ ਕਹਿੰਦੇ ਆ ਸ਼੍ਰੋਮਣੀ ਅਕਾਲੀ ਦਲ ਪਹਿਲਾਂ ਕਹਿੰਦੇ ਅਸੀਂ ਬੜੇ punjab ਬਾਰੇ ਸੋਚਦੇ, ਪੰਜਾਬੀ ਨੂੰ ਬਚਾ ਕੇ ਰੱਖਦੇ ਆ, ਸੋਚਦੇ।
ਤਾਂ ਹੀ ਸਾਡਾ punjab ਢੱਠੇ ਖੂਹ 'ਚ ਜਾ ਰਿਹਾ ਨਾ। ਜੇ ਚੰਗਾ ਕੀਤਾ ਹੁੰਦਾ ਫਿਰ ਢੱਠੇ ਖੂਹ 'ਚ ਨਾ ਜਾਂਦਾ। ਠੀਕ ਹੈ, ਸ਼ੁਰੂ ਤੋਂ ਇਹਨਾਂ ਦੇ ਲਾਈਨ ਠੀਕ ਸੀ, ਪਰ ਲਾਈਨ ਤੋਂ ਆਪਾਂ ਭਟਕ ਗਏ। ਸਮਾਜ ਦੀ ਸੇਵਾ, ਸਰਬੱਤ ਦੇ ਭਲੇ ਦੀ ਗੱਲ ਸੀ, ਆਪਾਂ ਭਟਕ ਗਏ। ਮੈਂ ਕਹਿ ਰਿਹਾ, ਚੈਲੰਜ ਕਰਦਾ, ਕਾਂਗਰਸ ਨੇ ਸਾਨੂੰ ਮਾਰਿਆ, ਸਭ ਨੂੰ ਪਤਾ ਕਾਂਗਰਸ ਨੇ ਸਾਨੂੰ ਮਾਰਿਆ, ਕੋਈ ਕੰਮ ਨਹੀਂ ਕੀਤਾ, ਨਾ ਕੋਈ ਇਨਸਾਫ ਦਿੱਤਾ, ਸਾਡੀਆਂ ਫਾਈਲਾਂ ਦੱਬੀਆਂ, ਖਤਮ ਕੀਤੀਆਂ ਸਾਡੀਆਂ SIT ਦੇ ਉੱਤੇ, ਸਾਨੂੰ ਬਿਲਕੁਲ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ।
ਜੀ, ਬਿਲਕੁਲ।
ਤੇ ਦੂਜੀ ਗੱਲ, ਆਮ ਆਦਮੀ ਪਾਰਟੀ ਉਸ ਤੋਂ ਬਾਅਦ ਆਈ ਹੈ। ਆਮ ਆਦਮੀ ਪਾਰਟੀ ਇੱਕ ਕੰਮ ਕਰਾ ਦੇਵੇ ਵੀ ਅਸੀਂ ਸਪੈਸ਼ਲ ਸਿੱਖਾਂ ਵਾਸਤੇ ਕੀਤਾ। ਇਹਨਾਂ ਨੇ ਤਾਂ ਜਿਹੜੀਆਂ ਫਾਈਲਾਂ 84 ਦੀਆਂ ਫਾਈਲਾਂ ਸੀ, ਉਹ ਵੀ ਗਵਾਤੀਆਂ। ਸੀਐਮ ਸਾਹਿਬ ਕਹਿੰਦੇ ਸੀ ਮੈਂ ਇਨਸਾਫ ਦੂੰਗਾ, ਉਹ ਗਵਾਤੀਆਂ। ਇੱਕੋ ਇੱਕ ਪਾਰਟੀ ਭਾਰਤੀ ਜਨਤਾ ਪਾਰਟੀ ਜਿਹਨੇ ਕੰਮ ਕੀਤਾ, ਫਿਰ ਵੀ ਆਪਣੇ ਮੂੰਹ ਤੋਂ ਪਤਾ ਨਹੀਂ ਦੰਦਲ ਪੈ ਜਾਂਦੀ ਹੈ, ਪਤਾ ਨਹੀਂ ਛਾਲੇ ਪੈ ਜਾਂਦੇ ਵੀ ਆਪਾਂ ਤਾਰੀਫ ਨਹੀਂ ਕਰ ਸਕਦੇ। ਫਿਰ ਇਹਦਾ ਮਤਲਬ ਆਪਾਂ ਸੱਚ ਬੋਲਣ ਤੋਂ ਡਰਦੇ ਆ।
ਕਿਉਂ ਡਰਦੇ?
ਮੈਂ ਕਹਿੰਦਾ ਬਾਬਾ ਜੀ ਤੇ ਮੈਂ ਉਹਨਾਂ ਦੇ ਚਰਨਾਂ 'ਚ ਨਮਸਕਾਰ ਕਰਦਾ ਵੀ ਉਹਨਾਂ ਨੇ ਗੱਲ ਕੀਤੀ ਆ ਤੇ ਅੱਗੋਂ ਵੀ ਦੂਰ ਅੰਦੇਸ਼ੀ ਸੋਚ ਹੈ। ਕੋਈ ਇਹ ਨਹੀਂ ਵੀ ਸਿੱਖਾਂ ਦੇ ਮਸਲੇ ਖਤਮ ਹੋ ਗਏ, ਸਿੱਖਾਂ ਦੇ ਬਹੁਤ ਮਸਲੇ ਹੈਗੇ ਆ। ਅਸੀਂ ਬਾਹਰ ਜਾ ਕੇ, ਅਮਰੀਕਾ ਜਾ ਕੇ ਸਾਡੀ ਪੱਗ ਦੇ ਮਸਲੇ ਬਣ ਜਾਂਦੇ ਆ ਕਿ ਕਈ ਇਹੋ ਜਿਹੇ ਜਾਂਦੇ ਜਿਹਦੇ ਆ ਪਿੱਛੇ ਕੀਰਤਨੀਆਂ ਦੀ ਪੱਗ ਵੀ ਲੁਹਾਈ ਸੀ ਹੈ।
ਬਿਲਕੁਲ ਬਿਲਕੁਲ ਪਿੱਛੇ ਪਿੱਛੇ ਹਾਂ, ਬਿਲਕੁਲ ਆਈ।
ਅਸੀਂ ਇੰਨੇ ਸਾਡੇ ਮਸਲੇ ਆ, ਉਹ ਮਸਲੇ ਕੌਣ ਹੱਲ ਕਰ ਸਕਦਾ? ਉਹ ਨਰਿੰਦਰ ਭਾਈ ਮੋਦੀ ਇੱਕੋ ਇੱਕ ਇਨਸਾਨ ਹੈ ਜਿਹਦੇ ਅੰਦਰ ਇੱਕ ਤਾਕਤ ਹੈ, ਭਾਰਤੀ ਜਨਤਾ ਪਾਰਟੀ ਦੇ ਨੁਮਾਇੰਦੇ ਹੈ ਜਿਨ੍ਹਾਂ ਦੇ ਅੰਦਰ ਤਾਕਤ ਹੈ। ਤੁਸੀਂ ਦੇਖੋ, ਯੁੱਧ ਹੋਇਆ ਅਫਗਾਨਿਸਤਾਨ ਦੇ ਵਿੱਚ, ਪ੍ਰੋਬਲਮ ਆਈ, ਮਹਾਰਾਜ ਦੇ ਸਰੂਪ ਕਿੰਨੇ ਸਤਿਕਾਰ ਨਾਲ ਲੈ ਕੇ ਆਏ ਆ।
ਬਿਲਕੁਲ ਬਿਲਕੁਲ ਬਿਲਕੁਲ
ਉਹ ਅਫਗਾਨੀਆਂ ਨੂੰ ਸੰਭਾਲਿਆ ਕਿਹਨੇ ਆ? ਸਿੱਖਾਂ ਨੂੰ ਇਸ ਦੇਸ਼ 'ਚ ਸੰਭਾਲਿਆ। ਯੂਕਰੇਨ ਦੇ ਵਿੱਚ ਜੰਗ ਹੋਈ ਆ, ਜੇ ਉੱਥੇ ਬੱਚਿਆਂ ਨੂੰ ਕੱਢਿਆ ਕਿਹਨੇ ਆ?
ਮੀਡੀਏਟਰ ਬਣ ਕੇ ਵੀ ਨਾਲ ਗਏ।
ਹਾਂ, ਪਾਕਿਸਤਾਨ ਦੇ ਬੰਦੇ ਵੀ ਭਾਰਤ ਦਾ ਝੰਡਾ ਲਾ ਕੇ ਆਏ।
ਬਿਲਕੁਲ।
ਉਹ ਯਾਰ ਤੁਸੀਂ ਸਮਝ ਲਓ, ਮੈਂ ਬੇਨਤੀ ਕਰਦਾ ਆਪਣੇ, ਦੇਖੋ ਪਹਿਲੀ ਗੱਲ ਤਾਂ ਗੁਰੂ ਨਾਨਕ ਸਾਹਿਬ ਦਾ ਸੰਦੇਸ਼ ਹੈ, ਸਭੇ ਸਾਂਝੀਵਾਲ ਕੋਈ ਨਾ ਦਿਸੇ ਬਾਹਰਾ ਜੀ, ਸਭ ਇੱਕ ਹਾਂ ਅਸੀਂ, ਸਾਰੇ ਇੱਕ ਹਾਂ। ਸ਼ਰਮਾ ਜੀ ਤੇ ਸਾਡੇ 'ਚ ਕੋਈ ਫਰਕ ਨਹੀਂ।
ਬਿਲਕੁਲ, ਹਾਂ, ਬਿਲਕੁਲ।
ਜਿਹੜਾ ਖਾਲਸਾ ਬਣ ਜਾਂਦਾ, ਕਿਉਂਕਿ ਜਦੋਂ ਦਸਮ ਪਾਤਸ਼ਾਹ ਨੇ ਸਾਨੂੰ ਪੋਲ ਦਿੱਤੀ, ਖਾਲਸੇ ਦਾ ਮਤਲਬ ਕੀ ਹੈ? ਖਾਲਸੇ ਦਾ ਮਤਲਬ ਹੈ ਸਾਰੇ ਚੌਵਰਨਾ ਕੋ ਉਪਦੇਸ਼ ਸਾਂਝਾ, ਸਾਰਿਆਂ ਵਾਸਤੇ ਉਪਦੇਸ਼। ਖਾਲਸਾ ਸਾਰਿਆਂ ਵਾਸਤੇ ਇੱਕ ਹੈ। ਖਾਲਸਾ ਕਿਸੇ ਦਾ ਪੱਖਪਾਤ ਨਹੀਂ ਕਰਦਾ। ਪਰ ਜਦੋਂ ਅਸੀਂ ਪੱਖਪਾਤ ਕਰਦੇ ਹਾਂ, ਫਿਰ ਇਹਦਾ ਮਤਲਬ ਅਸੀਂ ਖਾਲਸੇ ਨਹੀਂ ਬਣੇ।
ਖਾਲਸੇ ਨਹੀਂ, ਸੱਚੇ ਖਾਲਸੇ ਨਹੀਂ।
ਜਦੋਂ ਹਾਂ, ਖਾਲਸੇ ਦਾ ਮਤਲਬ ਹੈ ਜਦੋਂ ਸਾਹਮਣੇ ਆਂਦਾ ਵੇ, ਉਹਦੇ 'ਚ ਰੱਬ ਦਿਖਣ ਲੱਗ ਪਏ, ਰਾਮ ਦਿਖਣ ਲੱਗ ਪਏ, ਮੇਰਾ ਗੁਰੂ ਨਾਨਕ ਦਿਖਣ ਲੱਗ ਪਏ।
ਬਿਲਕੁਲ ਬਿਲਕੁਲ।
ਤੇ ਇਹਦਾ ਮਤਲਬ ਅਸੀਂ ਖਾਲਸੇ ਨਹੀਂ ਬਣੇ। ਇਹ ਚੀਜ਼ਾਂ ਭਾਰਤੀ ਜਨਤਾ ਪਾਰਟੀ ਨੇ ਸਭ ਤੋਂ ਵੱਧ ਕੰਮ ਕਰਨ ਦੀ ਕੋਸ਼ਿਸ਼ ਕੀਤੀ ਆ ਤੇ ਬਾਬਾ ਜੀ ਦੀ ਸੋਚ ਇਹ ਹੈ ਵੀ ਅਗਲੇ ਵੀ ਦਰਪੇਸ਼ ਮੁਸ਼ਕਲਾਂ ਹੱਲ ਹੋਣਗੀਆਂ। ਮੈਂ ਬਾਬਾ ਜੀ ਨੂੰ ਬੇਨਤੀ ਕਰਾਂਗਾ ਤੁਹਾਡੇ ਚੈਨਲ ਰਾਹੀਂ, ਉਹਨਾਂ ਦੇ ਚਰਨਾਂ 'ਚ ਬੇਨਤੀ ਕਰਾਂਗਾ, ਬਾਬਾ ਜੀ ਤੁਸੀਂ ਇੱਕ ਵਫਦ ਬਣਾ ਕੇ ਨਾ ਮੋਦੀ ਸਰਕਾਰ ਨਾਲ ਮਿਲੋ, ਮੋਦੀ ਸਾਹਿਬ ਨਾਲ ਮਿਲੋ। ਜਿੰਨੀਆਂ ਮੁਸ਼ਕਲਾਂ ਆ, ਮੈਂ ਤੁਹਾਡੇ ਨਾਲ ਗਰੰਟੀ ਦਿੰਦਾ, ਮੋਦੀ ਸਾਹਿਬ ਤੱਕ ਚੰਗੀ ਤਰ੍ਹਾਂ ਉਹਨੂੰ ਪ੍ਰਪੇਅਰ ਕਰਕੇ ਚੀਜ਼ ਦਿਓ ਤੇ ਮੇਰੇ ਹਿਸਾਬ ਨਾਲ ਕੋਈ ਮਸਲਾ ਨਹੀਂ ਰਹੇਗਾ।
ਬਿਲਕੁਲ। ਨਹੀਂ, ਬਿਲਕੁਲ।
ਅੱਗੇ ਵੀ ਮਸਲੇ ਹੱਲ ਕੀਤੇ ਆ, ਇਹ ਨਹੀਂ ਹਿੰਦੂਆਂ ਦੇ ਮਸਲੇ ਵੀ ਹੱਲ ਕੀਤੇ ਆ, ਹਾਂ ਸਨਾਤੀਆਂ ਦੇ ਮਸਲੇ ਵੀ ਹੱਲ ਕੀਤੇ, ਮੁਸਲਮਾਨਾਂ ਦੇ ਵੀ ਕੀਤੇ ਆ।
ਸਹੀ ਸਹੀ ਸੋਚ, ਸਹੀ ਸੋਚ ਵਾਲਾ ਬੰਦਾ ਚਾਹੀਦਾ ਜਿਹੜਾ, ਹਾਂ ਹਾਂ, ਬਿਲਕੁਲ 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 ਬਿਲਕੁਲ।
ਸਾਡੀਆਂ ਧੀਆਂ ਭੈਣਾਂ ਆਜ਼ਾਦ ਕਰਾਈਆਂ, ਤੁਹਾਨੂੰ ਵੀ ਪਤਾ ਕਿਹੜੇ ਕਿਹੜੇ ਕੰਮ ਕੀਤੇ ਆ। ਸਾਰਿਆਂ ਵਾਸਤੇ ਮੋਦੀ ਸਾਹਿਬ ਬਰਾਬਰ ਹੈ।
ਹੁਣ ਇੱਕ ਕੱਲ੍ਹ ਦੀ ਗੱਲ ਦੱਸੀ ਹੈ, ਸਾਬਕਾ ਮੁੱਖ ਮੰਤਰੀ ਦੇ ਜਿਹੜੇ ਅਪਰਾਧੀ ਆ ਗ੍ਰਿਫਤਾਰ ਕੀਤੇ ਕਿਸੇ ਨੇ ਜੇਲ੍ਹ ਚੋਂ ਕੱਲ੍ਹ ਵਾਪਸ ਲਿਆਤਾ ਰੱਜੋਆਣਾ ਨੂੰ, ਤੇ ਖਾਸ ਕੱਲ੍ਹ ਇੱਥੇ ਪਹੁੰਚੇ ਆ, ਉਹਨਾਂ ਦੇ ਭਰਾ ਦਾ ਜਿਹੜਾ ਉਹ ਭੋਗ ਸੀ ਤਾਂ ਸਮੂਹ ਅਕਾਲੀ ਲੀਡਰਸ਼ਿਪ ਪਹੁੰਚੀ ਹੈ, ਜਥੇਦਾਰ ਸਾਹਿਬ ਵੀ ਪਹੁੰਚੇ ਉੱਥੇ। ਤਾਂ ਵਿਸ਼ੇਸ਼ ਤੌਰ ਤੇ ਬਿਕਰਮਜੀਤ ਸਿੰਘ ਮਜੀਠੀਆ ਜੱਫੀ ਪਾਈ ਹੈ ਉਹਨਾਂ ਨਾਲ। ਤੇ ਉਸ ਦੇ ਬਾਵਜੂਦ ਅਗਰ ਉਹਨਾਂ ਦੀ ਗਲਤੀ ਹੋਈ, ਗਲਤੀ ਮੰਨਦੇ ਵੀ ਮੈਂ ਕਹਿੰਦੇ ਸਜ਼ਾ ਸੀ ਤਾਂ ਮੈਂ ਉਹਨਾਂ ਨੂੰ ਮਾਰਿਆ, ਸਾਬਕਾ ਮੁੱਖ ਮੰਤਰੀ ਨੂੰ ਮੈਂ ਮਾਰ ਕੇ ਮੇਰੇ 'ਚ ਕੋਈ ਗਲਤੀ ਨਹੀਂ ਕੀਤੀ। ਉਸ ਦੇ ਨਾਲ ਹੀ ਉਹਨਾਂ ਨੇ ਉੱਥੋਂ ਦੇਸ਼ ਦਰੋਹ ਦੇ ਕੁਝ ਭਾਸ਼ਣ ਦਿੱਤੇ ਜਿਹੜੇ ਦੇਸ਼ ਦਰੋਹ ਦੇ ਲੱਗਦੇ ਸੀ।
ਦੇਖੋ ਸ਼ਰਮਾ ਜੀ, ਪਹਿਲੀ ਗੱਲ ਤਾਂ ਮੈਂ ਕਿਸੇ ਸਾਡੀ ਜਿਹੜੀ ਪਾਰਟੀ ਹੈ ਜਾਂ ਮੇਰੀ ਆਪਣੀ ਵਿਚਾਰਧਾਰਾ ਜਾਂ ਗੁਰੂ ਨਾਨਕ ਸਾਹਿਬ ਦੇ ਵਿਚਾਰ, ਕਿਸੇ ਨੂੰ ਮਾਰਨ ਦਾ ਸਾਡੇ ਕੋਲ ਵਿਸ਼ਵਾਸ ਹੀ ਨਹੀਂ ਹੈਗਾ, ਕਿਉਂਕਿ ਪਰਮਾਤਮਾ ਸਾਰੇ ਦੇ ਅੰਦਰ ਹੈ। ਪਰ ਕਿਸੇ ਵੇਲੇ ਕੋਈ ਇਹੋ ਜਿਹੇ ਹਾਲਾਤ ਬਣ ਜਾਂਦੇ ਆ, ਉਦੋਂ ਹਾਲਾਤ ਸਾਡੇ ਕਾਲਾ ਦੌਰ ਪੰਜਾਬ ਦੇ ਅੰਦਰ ਇਹੋ ਜਿਹਾ ਲਿਆਂਦਾ ਗਿਆ। ਕਿੰਨੇ ਲਿਆਂਦਾ? ਕਾਂਗਰਸ ਨੇ ਲਿਆਂਦਾ। ਮੈਂ ਲੋਕੀ ਡਰਦੇ ਆ ਮੂੰਹ ਚੋਂ ਕਹਿਣ ਨੂੰ, ਮੈਂ ਸਾਫ਼ ਕਹਿਣਾ, ਕਾਂਗਰਸ ਪਾਰਟੀ ਨੇ ਨਹੀਂ ਲਿਆਂਦਾ, ਇੱਕ ਪਰਿਵਾਰ ਨੇ, ਕਾਂਗਰਸੀ ਪਰਿਵਾਰ ਨੇ ਲਿਆਂਦਾ। ਉਹ ਕਿਹੜਾ? ਜਿਹੜਾ ਝੂਠਾ ਗਾਂਧੀ ਹੈ, ਗਾਂਧੀ ਵੀ ਨਹੀਂ ਹੈਗੇ, ਝੂਠਾ ਗਾਂਧੀ ਪਰਿਵਾਰ ਨੇ ਉਹ ਮਾਹੌਲ ਬਣਾਇਆ। ਇੰਦਰਾ ਗਾਂਧੀ ਨੇ, ਰਾਜੀਵ ਗਾਂਧੀ ਨੇ ਉਹ ਮਾਹੌਲ ਇਹੋ ਜਿਹਾ ਬਣਾਇਆ, ਕਈ ਲੋਕਾਂ ਨੂੰ ਹਥਿਆਰ ਚੱਕਣ ਤੇ ਮਜਬੂਰ ਕਰਤਾ। ਜਿਹਦਾ ਦੇਖੋ, ਮੈਂ ਕਹਿੰਦਾ ਹਥਿਆਰ ਨਹੀਂ ਚੱਕਣੇ ਚਾਹੀਦੇ, ਕਿਉਂਕਿ ਕਲਮ ਦੀ ਤਾਕਤ ਬੜੀ ਵੱਡੀ ਹੈ, ਕਲਮ ਨਾਲ ਲੜਨਾ ਚਾਹੀਦਾ। ਅੱਜ ਜੇ 84 ਦੇ ਕਾਤਲ ਅੰਦਰ ਗਏ ਤਾਂ ਕਲਮ ਨਾਲ ਗਏ ਆ, ਲੜਨਾ ਕਲਮ ਨਾਲ ਚਾਹੀਦਾ। ਪਰ ਇਹਨਾਂ ਨੇ ਇਹੋ ਜਿਹਾ ਮਜਬੂਰ ਕਰਤਾ ਕਿ ਭਾਵਨਾ ਨਾਲ ਭਟਕ ਜਾਂਦਾ ਬੰਦਾ, ਤੇ ਉਸ ਭਾਵਨਾ ਦੇ ਵਿੱਚ ਲੋਕਾਂ ਨੇ ਬਹੁਤ ਕੁਝ ਕੀਤਾ ਹੋਊਗਾ। ਪਰ ਜੇ ਇੱਕ ਸਮੇਂ ਖਤਮ ਹੋ ਜਾਂਦਾ, ਅਸੀਂ ਤਾਂ ਬਾਰ-ਬਾਰ ਕਹਿੰਦੇ ਬੰਦੀ ਸਿੰਘ ਰਿਹਾ ਕਰ ਦਿਓ। ਮੈਂ ਤਾਂ ਬੰਦੀ ਸਿੰਘਾਂ ਦੇ ਨਾਲ ਨਾਲ ਇੱਕ ਹੋਰ ਵੀ ਕਹਿੰਦਾ, ਇਕੱਲੇ ਆਪਾਂ ਇੱਕ ਜੇ ਖਾਲਸਾ ਖਾਲਸਾ ਇੱਥੇ ਤੱਕ ਨਹੀਂ ਸੀਮਿਤ ਰਹਿੰਦਾ, ਸਿੱਖਾਂ ਤੱਕ ਨਹੀਂ ਸੀਮਿਤ ਰਹਿੰਦਾ। ਜੇ ਅਸੀਂ ਆਪਣੇ ਆਪ ਨੂੰ ਖਾਲਸਾ ਸਮਝਦੇ ਨਾ, ਫਿਰ ਜਿੰਨੇ ਵੀ ਦੇਸ਼ ਦੇ ਅੰਦਰ ਜਿੰਨੇ ਵੀ ਲੋਕ ਸਜ਼ਾਵਾਂ ਕੱਟ ਚੁੱਕੇ ਪਰ ਅੰਦਰ ਹੈ, ਸਾਡੀ ਜੁਡੀਸ਼ੀਅਲੀ ਸਿਸਟਮ ਬਹੁਤ ਸਲੋ ਹੈ। ਪਿੱਛੇ ਮੋਦੀ ਸਾਹਿਬ ਨੇ ਮੀਟਿੰਗ ਕੀਤੀ ਸੀ, ਸਾਰੇ ਜੁਡੀਸ਼ੀਅਲ ਜਿੰਨੇ ਵੀ ਲੋਕ ਸੀਗੇ ਉਹਨਾਂ ਨੂੰ ਕਿਹਾ ਸੀਗਾ, ਕਹਿੰਦੇ ਦੱਸਿਆ ਸੀ ਵੀ ਜੇ ਇਸ ਪ੍ਰੋਸੈਸ ਤੇ ਚੱਲੀਏ 323 ਸਾਲ ਲੱਗ ਜਾਣਗੇ ਹੱਲ ਕਰਦੇ ਕਰਦੇ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਭਾਈ, ਜੁਡੀਸ਼ਰੀ ਸਿਸਟਮ ਨੂੰ ਬੇਨਤੀ ਕਰੂੰਗਾ, ਕਿਉਂਕਿ ਉਹਨਾਂ ਦੇ ਅੱਗੇ ਬੇਨਤੀ ਕਰ ਸਕਦੇ ਹਾਂ, ਮਾਣਯੋਗ ਅਦਾਲਤ ਹੈ ਸਾਡੀ, ਵੀ ਸਿਸਟਮ ਫਾਸਟ ਕਰੋ। ਜਿੰਨੇ ਵੀ ਲੋਕ ਰਹਿੰਦੇ ਅੰਦਰ ਜਿਨ੍ਹਾਂ ਦੇ ਸਜ਼ਾਵਾਂ ਕੱਟ ਚੁੱਕੀਆਂ। ਪਰ ਕਈ ਵਾਰੀ ਕੀ ਹੁੰਦਾ, ਮੈਂ ਵੀ ਜੇਲ੍ਹ ਕੱਟੀ ਹੈ, ਮੈਂ ਵੀ ਪੰਥਕ ਮਸਲਿਆਂ ਤੇ ਜੇਲ੍ਹ ਕੱਟੀ ਹੈ, ਦੋ ਵਾਰੀ ਜੇਲ੍ਹ ਕੱਟੀ ਹੈ, ਤੇ ਮੈਨੂੰ ਕਈ ਪਤਾ, ਕਿਉਂਕਿ ਅਸੀਂ ਕਈਆਂ ਦੀ ਜ਼ਮਾਨਤ ਵੀ ਕਰਾਉਣ ਦੀ ਕੋਸ਼ਿਸ਼ ਕੀਤੀ ਹੈ। ਚਲੋ ਬਾਕੀ ਕਰਨਾ ਤਾਂ ਪਰਮਾਤਮਾ ਨੇ ਹੁੰਦਾ। ਤੇ ਕਈ ਲੋਕਾਂ ਨੂੰ ਜ਼ਮਾਨਤ ਦੇਣ ਵਾਲਾ ਬੰਦਾ ਨਹੀਂ ਹੁੰਦਾ। ਕਈ ਬੰਦਾ ਵਿਚਾਰਾ ਅੰਦਰ ਹੀ ਰਹਿੰਦਾ, ਉਹਦੀ ਸਜ਼ਾ ਹੁੰਦੀ ਹੈ, ਬਾਹਰ ਉਹਨੂੰ ਪੁੱਛਣ ਵਾਲਾ ਕੋਈ ਨਹੀਂ, ਔਰ ਉਹ ਕੋਈ ਕਾਗਜ਼ੀ ਕਾਰਵਾਈ ਕਰਨ ਵਾਲਾ ਕੋਈ ਨਹੀਂ ਹੈਗਾ।
ਪਰਿਵਾਰ ਵੀ ਖਤਮ ਹੈ।
ਤੇ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਇਹੋ ਜਿਹਾ ਕੋਈ ਸਿਸਟਮ ਫਾਸਟ ਕੀਤਾ ਜਾਵੇ, ਕਿਉਂਕਿ ਸਾਡੇ ਦੇਸ਼ ਦੇ ਵਿੱਚ ਜੁਡੀਸ਼ਰੀ ਸਿਸਟਮ ਬੜਾ ਪਿੱਛੋਂ ਤੋਂ ਸਲੋ ਚੱਲ ਰਿਹਾ, ਤੇ ਤੇਜ਼ ਹੋਵੇ ਤਾਂ ਜੋ ਸਾਰੇ ਲੋਕ ਬਾਹਰ ਆ ਸਕਣ।
ਕਿਸ ਤਰ੍ਹਾਂ ਦੇਖਦੇ ਹੋ, ਹੁਣ ਲੱਗ ਰਿਹਾ ਵੀ ਹੁਣ ਆਉਣ ਵਾਲੇ ਸਮੇਂ 'ਚ ਸ਼੍ਰੋਮਣੀ ਅਕਾਲੀ ਦਲ ਆਪਣਾ ਵਜੂਦ ਬਚਾ ਸਕਦੀ ਹੈ?
2222 ਚ ਆਏਗੀ ਜੇ ਵਜੂਦ ਵਿੱਚ ਆਏਗੀ, 200 ਸਾਲ ਲੱਗਣਗੇ। ਉਹਦਾ ਕਾਰਨ ਕੀ ਆ? ਅਸੀਂ ਜੜ੍ਹ ਤੇ ਪਾਣੀ ਨਹੀਂ ਦਿੱਤਾ, ਜੜ੍ਹ ਨੂੰ ਖਾਦ ਨਹੀਂ ਦਿੱਤੀ।
ਦੇਰ ਹੋ ਗਈ।
ਸਾਡਾ, ਹਾਂ, ਦੇਰ, ਬਹੁਤ ਦੇਰ, ਜ਼ਿਆਦਾ ਦੇਰ ਹੋ ਗਈ। ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਨਾ ਪਹਿਲਾਂ ਅਸਤੀਫਾ ਦੇ ਦੇਣਾ ਚਾਹੀਦਾ ਸੀ, ਪਹਿਲਾਂ ਦੇ ਦੇਣਾ ਚਾਹੀਦਾ ਸੀਗਾ। ਫਿਰ ਕੀ ਹੈ, ਕਿਸੇ ਹੋਰ ਨੂੰ ਕਹਿੰਦੇ ਤੁਸੀਂ ਕਰ ਯਾਰ ਤੁਸੀਂ, ਮੈਂ ਤੁਹਾਡੇ ਨਾਲ ਸਪੋਰਟ ਕਰੂੰਗਾ। ਸਪੋਰਟਸਮੈਨਸ਼ਿਪ ਇਹੀ ਹੁੰਦੀ ਨਾ। ਸ਼ਰਮਾ ਜੀ, ਅੱਜ ਤੁਹਾਡੀਆਂ ਹੱਡੀਆਂ ਮਜ਼ਬੂਤ ਹੈ, ਕੱਲ੍ਹ ਨੂੰ ਕੋਈ ਲੱਗਦਾ ਹੋਊਗਾ ਵੀ ਤੁਸੀਂ ਹੁਣ ਉਹ ਉਨਾ ਨਹੀਂ ਬੋਲ ਸਕਦੇ, ਮੈਂ ਵੀ ਸੋਚੂੰਗਾ ਮੈਂ ਇੰਨਾ ਬੇਬਾਕੀ ਨਾਲ, ਮੇਰੇ 'ਚ ਇੰਨੀ ਜਾਨ ਨਹੀਂ ਰਹੀ, ਤੇ ਫਿਰ ਮੇਰਾ ਫਰਜ਼ ਬਣਦਾ ਕਿ ਮੈਂ ਕਿਸੇ ਨੂੰ ਅੱਗੇ ਕਰਾਂ ਜਿਹਦੇ 'ਚ ਕਪੈਸਿਟੀ ਹੈ, ਜਿਹਦੇ 'ਚ ਕਾਬਲੀਅਤ ਹੈ। ਤੇ ਜੇ ਉਹਨੂੰ ਮੈਂ ਅੱਗੇ ਕਰੂੰਗਾ ਤੇ ਕੱਲ੍ਹ ਨੂੰ ਉਹਦੀ ਛਾਂ ਮੈਨੂੰ ਵੀ ਮਿਲੂਗੀ। ਜੇ ਅੱਜ ਬੂਟਾ ਪਾਵਾਂਗੇ ਨਾ, ਕੱਲ੍ਹ ਨਾ ਮੈਨੂੰ ਇੱਕ ਬੰਦਾ ਮਿਲਿਆ ਕਿ ਮੈਂ ਕਿਸੇ ਸ਼ਹਿਰ 'ਚ ਗਿਆ ਸੀ, ਕਿ ਬੰਦਾ ਮਿਲਿਆ ਤੇ ਬੰਦਾ ਕਹਿੰਦਾ ਜੀ ਆਓ ਜੀ, ਸਤਿ ਸ਼੍ਰੀ ਅਕਾਲ ਗੋਸ਼ਾ ਜੀ। ਤੇ ਮੈਂ ਤਾਂ ਪਛਾਣਦਾ ਨਹੀਂ ਸੀ। ਕਹਿੰਦਾ ਜੀ ਤੁਸੀਂ ਨਹੀਂ ਮੈਨੂੰ ਪਛਾਣਦੇ, ਮੈਂ ਫਲਾਣਾ ਆ, ਮੈਂ ਤੁਹਾਡੇ ਕੋਲੋਂ 2010 ਦੇ ਵਿੱਚ ਆਇਆ ਸੀ, ਤੁਸੀਂ ਮੇਰਾ ਇੱਕ ਕੰਮ ਕਰਾਇਆ ਸੀ ਤੇ ਮੈਨੂੰ ਬੜਾ ਚੰਗਾ ਲੱਗਿਆ। ਮੈਂ ਕਿਹਾ ਜੇ ਅੱਜ ਉਹ ਬੰਦੇ ਨੇ ਤਾਂ ਯਾਦ ਰੱਖਿਆ ਮੈਂ ਉਹਦਾ ਕੰਮ ਕਰਾਇਆ ਸੀ। ਜੇ ਕਿਸੇ ਨੂੰ ਆਪਾਂ ਛਾਂ ਦੇਵਾਂਗੇ, ਕਿਸੇ ਨੂੰ ਸੁੱਖ ਦੇਵਾਂਗੇ ਨਾ, ਤੇ ਉਹ ਸਾਨੂੰ ਸੁੱਖ ਕਿਸੇ ਨਾ ਕਿਸੇ ਵੇਲੇ ਦਊ, ਅੱਜ ਨਹੀਂ ਕੱਲ੍ਹ ਦੇ ਦਊਗਾ। ਜੋ ਬੀਜਾਂਗੇ ਵੱਢਣਾ ਪਊਗਾ।
ਜੋ ਬੀਜਾਂਗੇ, ਜੇ ਅੱਜ ਜ਼ਹਿਰ ਬੀਜਾਂਗੇ ਤੇ ਉਹਦਾ ਬੂਟਾ ਤੇ ਜ਼ਹਿਰ ਹੀ ਨਿਕਲੂਗੀ, ਜੇ ਅੱਜ ਸੰਤਰਾ ਬੀਜਾਂਗੇ ਤੇ ਕੱਲ ਸੰਤਰਾ ਖਾਵਾਂਗੇ।
ਜ਼ਹਿਰ ਬੀਜਿਆ ਸੀ, ਸਾਹਮਣੇ ਸਾਹਮਣੇ ਆਇਆ।
ਜ਼ਹਿਰ ਬੀਜਿਆ, ਬੀਜਿਆ, ਮੈਂ ਕਹਿੰਦਾ ਬੀਜਿਆ ਜੀ, ਜ਼ਹਿਰ ਬੀਜਿਆ ਸੀ, ਗਲਤੀਆਂ ਕੀਤੀਆਂ, ਪਰ ਉਸ ਗਲਤੀ ਨੂੰ ਉਦੋਂ ਹੀ ਮੰਨ ਲੈਣਾ ਚਾਹੀਦਾ ਸੀ। ਹੋ ਜਾਂਦੀ ਗਲਤੀ, ਇਹ ਨਹੀਂ ਵੀ ਗਲਤੀ ਨਹੀਂ ਹੁੰਦੀ, ਇਨਸਾਨ ਗਲਤੀਆਂ ਦਾ ਪੁਤਲਾ, ਹਮ ਅਵਗੁਣ ਭਰੇ ਗੁਣ ਨਹੀਂ, ਗੁਰਬਾਣੀ ਦਾ ਸ਼ਬਦ ਹੈ।
ਬਹੁਤ ਲੇਟ ਹੋ ਗਈ। ਬਿਲਕੁਲ।
ਹੈਂ, ਤੇ ਜੇ ਗਲਤੀ ਹੋਈ ਸੀ ਉਦੋਂ ਉਮੀਦ ਕਰਦੇ, ਉਦੋਂ ਤਾਂ ਆਪਣੇ ਗਨਮੈਨ 4-4 ਫੁੱਟ ਧੱਕੇ ਮਾਰ ਕੇ, ਕੂਹਣੀਆਂ ਮਾਰ ਕੇ ਉਹ ਸਿੱਟਦੇ ਹੁੰਦੇ ਸੀ, ਤੇ ਕਿੱਥੇ ਹੁਣ ਆਪਾਂ ਹੱਥ ਜੋੜਦੇ ਫਿਰਦੇ ਹਾਂ।
ਬਿਲਕੁਲ।
ਇਹੀ ਪ੍ਰਮਾਤਮਾ ਉੱਪਰ ਥੱਲੇ। ਗੁਰੂ ਨਾਨਕ ਸਾਹਿਬ ਨੂੰ ਕਿਸੇ ਨੇ ਪੁੱਛਿਆ ਸੀ ਨਾ, ਜਗੀਰਦਾਰ ਨੇ, ਕਹਿੰਦੇ ਰੱਬ ਕਰਦਾ ਕੀ ਹੈ? ਉਹ ਜਗੀਰਦਾਰ ਉੱਤੇ ਬੈਠਾ ਹੋਇਆ ਸੀ ਤੇ ਗੁਰੂ ਸਾਹਿਬ ਥੱਲੇ ਭੁੰਜੇ ਸੀ। ਕਹਿੰਦੇ ਪਹਿਲਾਂ ਜਿੱਤੋਂ ਪੁੱਛੀਦਾ ਨਾ ਉਹਨੂੰ ਵੱਡਾ ਸਮਝ ਕੇ ਪੁੱਛੀਦਾ, ਪਹਿਲਾਂ ਉਹਨੂੰ ਸੀਟ ਦੇਈਦੀ ਹੈ। ਉਹ ਉੱਤੇ ਬਹਿ ਗਏ ਗੁਰੂ ਨਾਨਕ ਸਾਹਿਬ ਤੇ ਉਹ ਭੁੰਜੇ ਬਹਿ ਗਏ। ਕਹਿੰਦੇ ਹੁਣ ਦੱਸੋ ਰੱਬ ਕਰਦੇ? ਕਹਿੰਦੇ ਇਹੀ ਕੁਛ ਕਰਦਾ, ਉੱਪਰ ਥੱਲੇ ਹੀ ਕਰਦਾ। ਤੇ ਮੇਰੇ ਨਾਲ ਵੀ ਹੋਊਗਾ, ਤੁਹਾਡੇ ਨਾਲ ਵੀ ਹੋਊਗਾ, ਚਾਹੇ ਬਾਦਲ ਸਾਹਿਬ ਹੋਣ ਤੇ ਚਾਹੇ ਕੋਈ ਵੱਡਾ ਹੋਵੇ, ਚਾਹੇ ਉਹ ਜਿੱਡੇ ਤੇ ਮਰਜ਼ੀ ਵੱਡਾ ਲਾ ਲਓ। ਵੱਡੇ ਵੱਡੇ ਰਾਜੇ ਗਏ ਆ, ਸਿਕੰਦਰ ਵਰਗੇ ਹੱਥ ਐਂ ਬਾਹਰ ਕਰਕੇ ਗਏ। ਉਹ ਕਿਉਂ ਗਏ ਆ? ਕਿਉਂਕਿ ਜਦੋਂ ਮੌਤ ਆਉਂਦੀ ਨਾ, ਪਤਾ ਲੱਗ ਜਾਂਦਾ ਕਿ ਮੈਂ ਗਲਤੀਆਂ ਕੀਤੀਆਂ। ਇਸ ਕਰਕੇ ਮੌਤ ਸਾਰਿਆਂ ਨੂੰ ਆਉਣੀ ਹੈ। ਇਹ ਧਰਤੀ ਧਰਮਸ਼ਾਲਾ ਹੈ, ਧਰਮਸ਼ਾਲਾ ਹੈ, ਇਹਦੇ ਵਿੱਚ ਆਪਾਂ ਧਰਮ ਕਮਾ ਕੇ ਜਾਈਏ। ਧਰਮ ਕਮਾਉਣਾ ਕੀ ਹੈ? ਸਰਬ ਧਰਮ ਮੇ ਸ਼੍ਰੇਸ਼ਟ ਧਰਮ ਹਰ ਕੋ ਨਾਮ ਜਪ ਨਿਰਮਲ ਕਰਮ। ਵੀ ਪ੍ਰਮਾਤਮਾ ਦਾ ਨਾਮ ਜਪ, ਜਿਹੜੇ ਰੱਬ ਨੂੰ ਮੰਨਦਾ ਮੰਨ ਲਾ, ਕੋਈ ਫਰਕ ਨਹੀਂ, ਸਾਰੇ ਇੱਕੋ ਹੀ ਆ ਰੱਬ। ਸਾਡਾ ਮੰਨਣ ਦਾ ਤਰੀਕਾ ਅਲੱਗ ਹੋ ਸਕਦਾ ਸੀ, ਕੰਧਾਂ 'ਚ ਰੱਬ ਵੰਡ ਲਏ, ਉਹ ਰੱਬ ਦਾ ਹਰ ਜਗ੍ਹਾ ਤੇ ਹੈਗਾ। ਤੇ ਚੰਗੇ ਕਰਮ ਕਰ ਤੇ ਰੱਬ ਦਾ ਨਾਮ ਜਪ, ਇਸ ਤੋਂ ਵੱਡਾ ਕੋਈ ਧਰਮ ਨਹੀਂ। ਜੇ ਨੇਤਾ ਆ, ਨੇਤਾ ਦਾ ਸਭ ਤੋਂ ਵੱਡਾ ਫਰਜ਼ ਬਣਦਾ ਲੋਕਾਂ ਨੂੰ ਸੁੱਖ ਦੇਵੇ, ਆਪਣੇ ਆਪ ਨੂੰ ਦੁੱਖ ਝੱਲ ਲਵੇ ਪਰ ਲੋਕਾਂ ਨੂੰ ਸੁੱਖ ਦੇਵੇ। ਪਰ ਅੱਜ ਕੱਲ੍ਹ ਦੇ ਨੇਤਾ ਕਹਿੰਦੇ ਮੈਂ ਸੁੱਖ ਲੈਣਾ, ਦੂਜਾ ਆ। ਹੁਣ ਵੋਟਾਂ ਆਉਂਦੀਆਂ, ਉੱਤੇ ਬੋਰਡ ਲਾਏ ਜਾਂਦੇ ਆ ਵੀ 24 ਘੰਟੇ ਸੇਵਾ 'ਚ ਹਾਜ਼ਰ, ਤੁਹਾਡਾ ਸੇਵਾਦਾਰ, ਤੁਹਾਡਾ ਨਿਮਾਣਾ ਸੇਵਾਦਾਰ, ਤੁਹਾਡੀ ਨਿਮਾਣੀ ਸੇਵਾਦਾਰ।
ਮੇਰਾ ਮੇਰਾ ਬਿਲਕੁਲ, ਮੇਰਾ ਪਰਿਵਾਰ, ਮੇਰਾ ਵੋਟ, ਮੇਰਾ ਪਰਿਵਾਰ।
ਮੈਂ ਹੈਰਾਨ ਹੁੰਨਾ, 24 ਘੰਟੇ ਜੇ ਤੁਹਾਨੂੰ ਜੇ 12 ਵਜੇ ਫੋਨ ਆ ਜਾਏ ਤੁਸੀਂ ਫੋਨ ਨਹੀਂ ਚੱਕੋਗੇ, 10 ਵਜੇ ਫੋਨ ਨਹੀਂ ਚੱਕਦੇ। ਇੱਥੇ ਮੈਂ ਲੁਧਿਆਣੇ ਦੇ ਲੀਡਰ ਹੀ ਦੱਸ ਦਿੰਦਾ, ਜਿਹੜੇ 8 ਵਜੇ ਵੀ ਨਹੀਂ ਫੋਨ ਚੱਕਦੇ। ਤੇ ਫਿਰ ਜਦੋਂ ਬੋਰਡ ਲਾਉਂਦੇ ਉੱਤੇ 24 ਘੰਟੇ ਲਾਉਂਦੇ ਹੋ, ਯਾਰ ਝੂਠ ਬੋਲਣ ਵੇਲੇ ਵੀ ਸ਼ਰਮ ਕਰ ਲਿਆ ਕਰੋ। 24 ਘੰਟੇ 'ਚ ਸੌਣਾ ਨਹੀਂ, 24 ਘੰਟੇ 'ਚ ਤੁਸੀਂ ਆਪਣੇ ਆਪ ਨੂੰ ਤਿਆਰ ਨਹੀਂ ਕਰਨਾ, 24 ਘੰਟੇ 'ਚ ਆਪਣੀ ਫੈਮਿਲੀ ਨੂੰ ਟਾਈਮ ਨਹੀਂ ਦੇਣਾ। ਇਹ ਕਹਿ ਦਿਆ ਕਰੋ ਯਾਰ 4 ਘੰਟੇ ਤੁਹਾਡੇ ਲਈ ਹਾਜ਼ਰ, 6 ਘੰਟੇ ਤੁਹਾਡੇ ਲਈ ਹਾਜ਼ਰ, 8 ਘੰਟੇ ਹਾਜ਼ਰ। ਇਹ 24 ਘੰਟੇ ਤਾਂ ਐਂ ਕਹਿੰਦੇ ਨੇ ਜਿੱਦਾਂ ਵਾਕਿਆ ਹਾਜ਼ਰ ਹੁੰਦਾ, ਨਹੀਂ ਹੁੰਦਾ 24 ਘੰਟੇ ਕੋਈ ਵੀ। ਅੱਜ ਜਿਹੜਾ 24 ਘੰਟੇ ਹਾਜ਼ਰ ਹੋ ਜਾਊਗਾ ਪ੍ਰਮਾਤਮਾ ਦਾ ਬੰਦਾ ਬਣ ਜਾਊਗਾ, ਉਹਨੂੰ ਫਿਰ ਕੋਈ ਕਿਸੇ ਚੀਜ਼ ਦੀ ਭੁੱਖ ਹੀ ਨਹੀਂ ਰਹਿਣੀ।
ਰਾਜਨੀਤੀ ਰਾਜਨੀਤੀ ਦੀ ਲੋੜ ਨਹੀਂ। ਬਹੁਤ ਬਹੁਤ ਸ਼ੁਕਰੀਆ ਗੋਸ਼ਾ ਜੀ। ਸੋ ਇਹ ਸਨ ਭਾਜਪਾ ਦੇ ਜੁਝਾਰੂ ਆਗੂ ਗੁਰਦੀਪ ਸਿੰਘ ਗੋਸ਼ਾ। ਕਾਫੀ ਸਮੇਂ ਤੋਂ ਪਹਿਲਾਂ ਇਹ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਜੁਝਾਰੂ ਲੀਡਰ ਦੇ ਰੂਪ ਦੇ ਵਿੱਚ ਦੇਖੇ ਜਾਂਦੇ ਸੀ, ਤਾਂ 3 ਸਾਲ ਪਹਿਲਾਂ ਪਾਰਟੀ ਛੱਡੀ ਹੈ, ਪਾਰਟੀ 'ਚ ਬੁੱਕਤ ਨਾ ਹੋਣ ਕਰਕੇ ਭਾਜਪਾ ਵਿੱਚ ਸ਼ਾਮਲ ਹੋਏ ਤੇ ਅੱਜ ਉਹਨਾਂ ਦਾ ਰੁਤਬਾ ਵੀ ਭਾਜਪਾ ਦੇ ਵਿੱਚ ਕਾਫੀ ਉੱਚਾ ਮੰਨਿਆ ਜਾ ਰਿਹਾ। ਸੋ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਗ੍ਰਾਫ ਦਿਨ ਪਰ ਦਿਨ ਹੁਣ ਗਿਰਦਾ ਜਾ ਰਿਹਾ। ਖੈਰ, ਅਲੱਗ-ਅਲੱਗ ਰਾਜਨੀਤੀ ਜਿਹੜੇ ਲੋਕ ਕਹਿੰਦੇ ਆ ਵੀ ਹੁਣ ਸ਼੍ਰੋਮਣੀ ਅਕਾਲੀ ਦਲ ਕੀ ਪੰਜਾਬ ਦੇ ਵਿੱਚ ਦੁਬਾਰਾ ਆਪਣਾ ਸਟੈਂਡ ਸ਼ੁਰੂ ਕਰ ਸਕੂਗੀ ਜਾਂ ਆਪਣੇ ਪੈਰਾਂ ਦੁਬਾਰਾ ਖੜੀ ਹੋ ਜੂਗੀ? ਖੈਰ, ਇਹ ਤਾਂ ਸਮਾਂ ਦੱਸੂਗਾ, ਲੇਕਿਨ ਕਿਤੇ ਕਿਤੇ ਆ ਕੇ ਹੁਣ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਦੇ ਉੱਪਰ ਪੂਰੀ ਸ਼੍ਰੋਮਣੀ ਅਕਾਲੀ ਦਲ ਹੁਣ ਉਸ ਨਜ਼ਰ ਟਿਕਾ ਕੇ ਬੈਠੀ ਹੈ ਕਿ ਉਹਨਾਂ ਦਾ ਅਸਤੀਫਾ ਮਨਜ਼ੂਰ ਕਰਦੇ ਕਿ ਨਹੀਂ ਕਰਦੇ। ਇਸ ਦੇ ਨਾਲ ਹੀ ਰਾਜਨੀਤੀ ਲੋਕ ਹੁਣ ਕਹਿਣ ਲੱਗ ਪਿਆ ਵੀ ਹੁਣ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ, ਹੁਣ ਉਹ ਪੰਥਕ ਪਾਰਟੀ ਹੀ ਬਣ ਕੇ ਰਹਿ ਗਈ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, dainiksavera ਟੀਵੀ, ਲੁਧਿਆਣਾ।